ਹੁਣ ਲੱਗਦਾ ਬੰਦੇ ਪਟਿਆਲੇ ਆਏ, ਕੱਲਾ ਕੱਲਾ ਲਫਾਫਾ ਚੱਕੀ ਫਿਰਦਾ ਲੱਗਦਾ ਪਟਿਆਲੇ ਆਏ ਵੇ ਲੈਣ ਕੋਦਾ ਇਹ ਲਾਈਟਾਂ ਲੈ ਲਿਆ।
ਲੱਗਦਾ ਜਗ੍ਹਾ ਹੋਰ ਹੋ ਗਿਆ ਹਮਨੇ ਅੱਜ। ਆ ਸਾਲਾ ਨਾ ਡਾਊਨ ਡਾਊਨ ਜਾ ਹੋ ਗਿਆ ਸਰੀਰ, ਪਤਾ ਨਹੀਂ ਕੀ ਹੋਇਆ।
ਮਾਲ ਨੇ ਘੱਟ ਅਸਰ ਕਰਿਆ।
ਨਹੀਂ ਜਾਤਾ ਅਸਰ ਸੋਹਣਾ ਹੋ।
ਆ ਦੇਖੋ ਬਾਈ, ਨਵਾਂ ਹੀ ਹਿੱਸਾ ਪਿਆ ਬੀਕੀਟੀ ਦੇ ਟਾਇਰ ਫੋਰ ਬਾਈ ਫੋਰ ਦਾ। ਹਾਂਜੀ ਬਈ ਅੰਕਲ ਜੀ, ਮਿਲ ਗਿਆ ਪੁਰਜਾ?
ਹਾਂ ਜੀ, ਮਿਲ ਗਿਆ ਜੀ, ਮਿਲ ਗਿਆ।
ਕਿੱਥੇ ਦੇ ਮਿਲਿਆ ਜੀ?
ਇਹ ਬਾਈ ਜੀ ਦਿੱਲੀ ਵਾਲੇ ਦੀ ਦੁਕਾਨ ਹੈ ਪਟਿਆਲੇ। ਕਿੰਨਾ ਨੰਬਰ ਹੈ ਵੀਰ ਜੀ?
ਡਰੈਸ ਦਿਖਾ ਵਾ।
ਇੱਕ ਸੌ ਬਿਆਸੀ ਨੰਬਰ, ਓਰੀਜਨਲ ਸਮਾਨ।
ਕੋਈ ਵੀ ਸਮਾਨ
ਅਠਾਹਠ ਕਿੱਥੇ ਨਾ ਇਹਦਾ ਸੱਤ ਲੱਗੇ ਟਰੈਕਟਰ ਤਾਂ ਆਏ ਪਏ ਜਿਵੇਂ ਸੜਕ 'ਤੇ ਰੋੜੇ ਪਏ ਹੁੰਦੇ ਉਰੇ।
ਇੰਦਰ ਚੱਲ ਯਾਰ, ਮਾੜਾ ਜਿਹਾ ਪੁੱਛ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਮੰਡ ਮੰਡ ਜਾ ਗਿਆ ਚਿੱਤਾ, ਚੱਲੇ ਤੇ ਪਟਿਆਲੇ ਨੂੰ ਪਿੰਜਰਾ ਲੈਣ ਚੱਲੇ ਆ।
ਸਤਿ ਸ੍ਰੀ ਅਕਾਲ ਜੀ। ਨਾ ਉਹ ਭਰਦਾ ਚਿੱਤਾ ਉਹ।
ਉਹ ਨਹੀਂ ਹੈਗਾ। ਆ ਜਾ ਕੇ ਦੱਸ ਬਾਈ ਸੱਚੀ ਕਿ ਕਿੱਥੇ?
ਬਾਈ ਚੇਤਾ ਆ ਗਿਆ। ਪੂਰੀ ਕਹਿੰਦਾ ਪਿੰਜਰਾ ਲਿਆ ਦੋ, ਫੜ ਕੱਲਾ ਮੈਂ ਪਿੰਜਰਾ ਲੈਣ ਚੱਲਿਆ।
ਹਾਂ ਬਾਈ, ਇੱਕ ਤਾਂ ਮੰਡ ਏਰੀਏ 'ਚ ਜੀਰੀ ਗਿਰ ਗਈ, ਲੋਕ ਤੰਗ ਆ ਕਿ ਚਿੱਤਾ ਆ ਗਿਆ।
ਕਿਹੜਾ ਚਿੱਤਾ ਯਾਰ, ਉਹ ਇਹ ਵੀ ਚਿੱਤਾ ਆ ਗਿਆ
ਜੇ ਕੋਈ ਕੱਲਾ ਕੱਖ ਵੱਢਣ ਜਾਊਗਾ ਜਿਹਨੂੰ ਖਾ ਲਿਆ ਲੱਗ ਗਿਆ। ਅੰਕਲ, ਇਹ ਗੱਲ ਸੱਚੀ ਚਿੱਤੇ ਵਾਲੀ?
ਬਾਈ, ਸੁਣਿਆ ਹੈਗਾ
ਯਾਰ ਉਈਓ ਮਾਰੀ ਜਾਂਦੇ।
ਇਹ ਟਰੈਕਟਰ ਆ ਵੀ ਸੋਹਣਾ ਪੂਰੀ ਬਵੰਜਾ ਚਾਰ।
ਵਧੀਆ ਸਾਫ ਆ।
ਹੈਂ?
ਇਹਨੂੰ ਸੋਹਣਾ ਨਾ ਕਹੇ, ਇਹਦੇ ਜਿੰਨੀ ਜਾਨ ਤਾਂ ਅੱਜ ਕੱਲ੍ਹ ਵਾਲਿਆਂ ਚ ਵੀ ਨਹੀਂ, ਬਹੁਤ ਜ਼ਿਆਦਾ।
ਹਾਂ ਬੰਟੀ, ਕੀ ਹਾਲ ਆ ਬਾਈ?
ਵਧੀਆ।
ਫੋਨ ਕਰਦੇ ਪਹਿਲਾਂ।
ਬਾਹਰ ਤੇ ਆਇਆ ਫੋਨ।
ਕੀ ਕਰਦਾ ਬਾਈ ਦਸ ਮਿੰਟ ਤੱਕ?
ਸਨੀ, ਦਸ ਮਿੰਟ ਤੱਕ ਮੈਂ ਕਰਦਾ। ਵੀਡੀਓ ਜੀ ਸ਼ੂਟ ਕਰਨ ਲੱਗੇ ਆ ਇਹ।
ਹਾਂ
ਮੈਂ ਕਾਹਨੂੰ ਤੋੜਦਾ ਬਹਾਨਾ ਹੀ ਹੋਰ ਜੀ।
ਨਹੀਂ, ਕਿਆ ਕਹਿੰਦਾ ਤੂੰ, ਕਿਆ ਗਿਆ?
ਬਾਈ ਸਤਿ ਸ਼੍ਰੀ ਅਕਾਲ।
ਨਾ ਪਾਣੀ ਪੈ ਗਿਆ।
ਬਾਈ ਜਿੱਤਾ ਆ ਗਿਆ ਮੰਡੇ।
ਨਹੀਂ ਪਾਣੀ
ਅੰਕਲ ਨੂੰ ਕਿਹਾ ਹੋਣਾ ਦੇਖ ਕੇ ਜਾ ਇੰਜਣ ਵਾਲੇ ਖੇਤਾਂ।
ਚੱਲਦਾ ਤਾਂ ਯਾਰ ਉਦਣ
ਇਹਨੂੰ ਤਾਂ ਪਿੰਜਰਾ ਸਵਾਉਣਾ ਪਹਿਲਾਂ ਹੀ।
ਕਿਆ ਤਾਂ ਜਾਣੇ ਜਾਂ ਅਸੀਂ ਕਿਆ ਕਰਨ ਜਾਣਾ, ਜੀਰੀ ਉਹ ਗਿਰ ਗਈ।
ਇਹਦਾ ਨੰਬਰ ਆਉਂਦਾ, ਸਾਰਾ ਕੁਝ ਦੱਸਦਾ। ਧੋਣ ਲੱਗੇ ਪਾਣੀ ਪੈ ਗਿਆ।
ਨਹੀਂ ਅੰਕਲ, ਇੱਕ ਹੈ ਮੰਡ ਕੰਨੀ ਰੋਜ਼ ਹੀ ਨਹੀਂ ਲਾਦੀ, ਏਰੀਆ ਖਾਸਾ ਕਰ ਗਿਆ।
ਏਰੀਆ ਬਹੁਤ
ਓਹੋ ਯਾਰ, ਸਾਰੇ ਪਾਸੇ ਗਿਰ ਗਿਆ।
ਪੂਰੀ ਖੇਤਾਂ ਮਾ ਮਿਲਿਆ ਤਾਂ ਨਹੀਂ, ਕਹਿੰਦੇ ਚੜੀ ਚ ਵੜਿਆ ਕਿਸੇ ਦੀ ਚ।
ਉਹ ਆਹ ਆ
ਬਾਈ ਉਹ ਕੱਖ ਲਵੇ
ਉਹ ਲੈ ਵੀ ਕਿਹੜੀ ਦਾ ਟਾਇਰ ਪਵਾਤੇ ਯਾਰ।
ਦੇਖੇ ਦੀ ਪਾਰਟੀ।
ਆ ਠੀਕ ਆ ਪੂਰੀ।
ਯਾਰ, ਇਹੋ ਜਿਹੇ ਸੜੇ ਪਹਿਲਾਂ ਅਸੀਂ,
ਹਾਂ
ਆ ਜਾ
ਇਹਨੇ ਦੱਸਿਆ ਹੀ ਨਹੀਂ ਮੈਂ ਲੈਣੇ ਆ।
ਬੋਨਾ ਛੱਡੇ ਯਾਰ।
ਹਾਂ, ਇਹ ਕੰਮ ਨਹੀਂ ਹੋਣੇ ਬਾਈ।
ਚਲੋ ਵੀ ਚਲੋ। ਲੈ ਵੀ ਆ ਗਿਆ ਗੁਰਫਤਿਹ।
ਹਾਂ
ਇਹਦੇ ਹੋਣ ਲੱਗੇ ਕੰਨ 'ਚ ਦਰਦ,
ਹਾਂ
ਚਲੋ ਵੀ ਚਲੋ।
ਫੇਰ ਇਹਨੂੰ ਛੁੱਟੀ ਦਵਾ ਕੇ ਲਿਆਏ ਹੁਣ।
ਬੰਟੀ, ਆਪਾਂ ਨੇ ਕਿਆ ਕਰਨ ਜਾਣਾ ਪਟਿਆਲੇ, ਕੰਮ ਵੀ ਦੱਸ ਦੋ।
ਕੰਮ ਹੁਣ ਦੇਖਦੇ ਚੱਲ ਕੇ ਕਿਆ ਕਿਆ ਹੁੰਦਾ।
ਬਾਈ ਮੀਟਰ ਖੋਲਿਆ ਜੀ,
ਪੜੂਗਾ ਕੌਣ?
ਮਿਲ ਜੂ ਮਿਲ ਜੂ ਬਾਈ?
ਖਰਾਬ ਹੋ ਗਿਆ। ਹਾਂਜੀ ਹਾਂ।
ਬਾਈ ਪਟਿਆਲੇ ਕੁਆੜ ਮਾਰਕੀਟ ਦੇਖੀ ਤਾਂ ਹੈ ਨਹੀਂ, ਅੱਜ ਦੇਖ ਲੈਣੀ ਬਾਟੀ।
ਚਲੋ ਅਸੀਂ ਘੁੰਮ ਕੇ ਆਉਨੇ ਆ।
ਆ ਜਾਓ ਜੀ,
ਹਾਂ ਪੂਰੀ ਆ ਜਾ,
ਜਾ
ਡਿੱਗੀ ਹੈਗੀ, ਆ ਜਾ, ਮੈਂ ਪਿੱਛੇ ਬਹਿ ਜੂਗਾ, ਤੂੰ ਚਲਾ ਲਈ ਗੱਡੀ।
ਚੱਲ ਆ ਜਾ ਵੀ ਅੱਜ ਦੀ ਹੁਣ। ਅੜੀ ਕੀ ਖੋਲੀ ਹਮਨੇ।
ਚੱਲ ਵੇ।
ਇੱਕ ਮਿੰਟ, ਕਿਉਂਕਿ ਖੋਲ ਲੋ ਡਿੱਗੀ।
ਉਹ ਲਾਈ ਉਹ ਗੁੱਲੀ ਜੀ ਹਮੜੀ।
ਓਏ ਮੂਰੇ ਪਿੱਛੇ
ਜੱਗੇ ਚਲੋ ਪਿੱਛੇ, ਬੰਟੀ ਬੰਦਾ ਭਾਰਾ ਹੈ।
ਲੈ।
ਆ ਗੁਰੂ, ਤੂੰ ਇੱਧਰ ਲਿਆ ਮਿੱਟਿਆ ਲੱਤ ਦੇ
ਹਾਂ।
ਦੇਖੀ ਵੀਰੇ, ਖੁੱਲ ਗਈ?
ਆ ਕੈਲਾ।
ਪਿੱਛੇ ਵੜ ਹੁਣ ਡਿੱਗੀ ਚ ਵੜ ਜੱਗੇ ਨੂੰ।
ਨਾ ਨਾ, ਥੱਲੇ ਲੱਗ ਜੂ ਗੱਡੀ, ਭਾਰਾ ਬੰਦਾ ਇਹ।
ਬਹੁਤ ਹੋਆ ਤਾਂ ਜੱਗੇ 'ਚ ਕਿਹੜਾ ਵਜਨ ਆ?
ਦੇਖ
ਉਹ ਅੰਕਲ ਆਇਆ, ਡਿੱਗੀ 'ਚ ਵਜਨ ਰੱਖਿਆ ਪਿਆ ਨਾ, ਫਿਰ ਗੱਡੀ ਥੱਲੇ ਲੱਗ ਜਾਂਦੀ ਹੈ।
ਜੇ ਅਸੀਂ ਵੇਟ ਲੱਦ ਲੈ ਫੇਰ
ਵੇਟ ਨਹੀਂ ਲੱਦ ਹੋਣੇ ਇਹ ਚ, ਪਹਿਲਾਂ ਦੱਸਤਾ ਮੈਂ। ਇਹ ਚ ਕੁਛ ਨਹੀਂ ਆਉਣਾ ਬਾਈ ਪਿੱਛੇ ਬੰਟੀ ਨਾ, ਮਨ ਥੱਲੇ ਲੱਗ ਜਾਂਦੀ ਹੈ।
ਹਾਂ ਤੂੰ ਚੱਲ। ਆਹੋ ਆਹੋ ਤੂੰ ਚੱਲ ਤਾਂ ਸਹੀ।
ਲੈ ਲੱਗ ਜੂਗੀ ਥੱਲੇ।
ਚੱਲੀਏ, ਇਹ ਚ ਬਾਈ ਕੁਛ ਨਹੀਂ ਲਿਆਉਣਾ ਪੂਰੀ। ਓਏ
ਸਪੈਸ਼ਲ ਗੱਡੀ ਹੋਊਗੀ ਸਪੈਸ਼ਲ।
ਚੱਲ ਵੀ ਚੱਲ।
ਓ ਪੂਰੀ, ਚੰਗਾ ਬਾਈ।
ਏਸੀ ਛੱਡ।
ਉਹ ਲਾਈਟਾਂ ਚੱਕ ਲਿਆ ਦੀਆਂ। ਹਾਂ ਹਾਂ ਹੈਂ
ਹਾਂ ਹਾਂ।
ਪਹਿਲਾਂ ਟਾਇਰ ਕਸਾ
ਟਾਇਰ ਕਸਾਨ ਤੁਰ ਪਏ, ਕਹਿੰਦਾ ਲੈਣਾ ਨਾ ਦੇਣਾ। ਬਾਟੀ ਕਿਆ ਯਾਰ।
ਓਏ ਜਸ ਵੀ ਬੋਲੂ, ਪੁੱਠਾ ਹੀ ਬੋਲੂ।
ਨਾ ਇਹ ਸਲਾਈ ਆ, ਲੈ ਕੇ ਆਉਂਗੇ ਕੁਛ ਜੇ ਚੱਲੇ ਹੁਣ।
ਚਲੋ।
ਉਹ ਹੋਰ ਨਹੀਂ ਸਰਪੰਚ ਦੇ ਕੋਈ ਕੱਢਿਆ ਹੋਊਗਾ ਕੋਈ
ਹਾਂ
ਟਾਇਰ ਕਦਾ ਹੁਣ ਕਹਿੰਦਾ।
ਕੋਈ ਬਾਹਰ ਦੇ ਹੀ ਸਰਪੰਚ ਲਈਏ।
ਬਾਟੀ ਤੈਨੂੰ ਸਰਪੰਚ ਬਣਾ ਦਈਏ ਨਾ ਹੋ ਬਾਈ।
ਉਹ ਵੀਰੇ ਆ ਦੇ ਹੱਥ ਬਣਾ ਲੈ ਪੈਰ ਆ ਦੇ ਆ ਦੋ ਤਿੰਨ ਸੜਕਾਂ ਦੋ ਤਿੰਨ ਨਾਲੇ ਨਾ ਤੇਰੀ ਲੋਟ ਆਈ ਵੀਰੇ ਨਾ ਆਉਣੇ।
ਅੰਕਲ ਨਹੀਂ, ਹੁਣ ਹੁਣ ਦਸ ਦਿਨ
ਚੇਲਾ ਦੇਖਦਾ ਉੱਪਰ ਤੇ ਟੇਢੀ ਕਰ ਦਿੰਦਾ।
ਮੇਰੀ ਗੱਲ ਸੁਣ, ਹੁਣ ਪੂਰੇ ਦਸ ਦਿਨ ਆਹੀ ਰੌਲਾ ਰਹਿਣਾ ਹੈ ਸਰਪੰਚੀ ਦਾ, ਉਹਦੇ ਬਾਰਵਾਂ ਸੈਟਿੰਗ ਹੋਣੀ ਬੰਟੀ ਭਾਈ।
ਹਾਂਜੀ ਹਾਂਜੀ,
ਚਲੋ ਬਾਈ ਜਿਹੜਾ ਮਰਜ਼ੀ ਬਣੇ, ਪਿੰਡ ਦਾ ਕੰਮ ਹੋਣਾ ਚਾਹੀਦਾ,
ਯਾਰ ਕੁਛ ਕਰੀ ਜਾਓ ਵੀਰੇ, ਬਸ ਕੰਮ ਕਰਿਓ ਬਾਈ,
ਵਾਹ ਜੀ ਵਾਹ।
ਬਸ ਕੰਮ ਹੋਣਾ ਚਾਹੀਦਾ ਪਿੰਡ ਦਾ, ਬਸ ਜਿਹੜਾ ਕੰਮ ਕਰਨਾ ਇਮਾਨਦਾਰੀ ਗੱਲ।
ਝੂਠੀਆਂ ਸੌਹਾਂ ਖਾ ਕੇ ਨਾ ਕੁਛ ਕਰਿਓ। ਹਾਂ ਉਹ ਕਾ ਗਲਤ ਕੰਮ ਨਾ ਕਰਿਓ
ਬਾਈ ਇੱਕ ਹੋਰ ਤੁਹਾਨੂੰ ਦੱਸਦਾ, ਪਿੰਡ ਕਮਾਲਪੁਰ ਚ ਅੰਕਲ ਕਹਿੰਦੇ ਪੰਜ ਲੱਖ ਚ ਸਰਪੰਚੀ ਉਹ ਹੋ ਗਈ ਸਹਿਮਤੀ,
ਅੱਛਾ ਜੀ,
ਵੇਚਤੀ ਕੱਲ ਬਣਾਤਾ ਢੋਲ ਵਜਾ ਕੇ ਘੁਮਾਤਾ ਪਿੰਡ
ਸੰਮਤੀ ਪੰਜ ਲੱਖ ਰੁਪਏ ਚ।
ਕੌਣ ਆ?
ਵੀਰੇ।
ਪਿੰਡ ਕਮਾਲਪੁਰ ਚ ਵੀ ਪੰਜ ਲੱਖ ਚ ਸੰਮਤੀ ਹੋ ਗਈ।
ਕਮਾਲਪੁਰ ਚ ਤੂੰ ਬਣ ਗਿਆ, ਪੰਜ ਲੱਖ ਦੇਤਾ ਉਹਨੇ।
ਅੱਛਾ ਅੱਛਾ ਅੱਛਾ,
ਪੰਜ ਲੱਖ ਦਿੱਤਾ ਪਿੰਡ ਨੂੰ ਸਰਪੰਚ ਨੇ।
ਹਾਂ ਫੇਰ ਸੰਮਤੀ ਹੋਈ ਆ। ਹਾਂ
ਉਹ ਭੈ ਜੇ ਕੋਈ ਦੇਖੋ
ਨਾ ਉਹ ਬਾਈ ਗਰੀਬ ਬੰਦੇ ਆ, ਅਸੀਂ ਸਰਪੰਚ ਨਹੀਂ ਬਣਨਾ ਹੈਗਾ ਪਿੰਡ ਚ।
ਮੈਂ ਤਾਂ ਕਹਿੰਦਾ ਇਹਨੂੰ ਹੀ ਬਣਾਈਏ ਪੰਡ ਜੀ,
ਸਰਬਜੀਤ ਬਣ ਸਕਦਾ, ਉਹਦੇ ਕੋਲ ਪੈਸੇ ਵੀ ਹੈਗੇ ਆ।
ਉਹ ਲਾ ਬਾਈ।
ਇਹ ਇਹਨਾਂ ਨੂੰ ਦੋਹਾਂ ਨੂੰ ਬਣਾ ਦਈਏ,
ਮੈਂ ਆਪੇ
ਨਾ
ਆਮਨੇ ਨੂੰ ਆਰੀ ਨੂੰ ਸਰਬਜੀਤ ਨੂੰ ਵੀ
ਨਹੀਂ ਬਾਈ ਨਹੀਂ
ਦਸ ਲੱਖ ਲਓ ਇਹਨਾਂ ਤੇ, ਦਸ ਲੱਖ ਲਓ ਇਹਨਾਂ ਤੇ।
ਸਾਡੇ ਤਾਂ ਦੋਏ ਪਸੰਦ ਆ। ਦਸ ਲੱਖ ਲੈ ਲਓ ਸਾਡੇ ਤੇ।
ਨਹੀਂ ਨਹੀਂ ਅਸੀਂ ਨਹੀਂ ਬਣਨਾ ਸਰਪੰਚ
ਬਈ ਉਹ ਵੀ ਫਾਇਦਾ ਦੇ ਲੈ, ਪੰਜ ਲੱਖ ਦਾ ਪਿੰਡ ਨੂੰ ਨੇ ਕੋਲ ਤੇ ਦੇ ਦਿੱਤਾ।
ਨਾ ਜਿਗਰਾ ਭਾਈ।
ਜੇ ਕਰੇ ਦੀ ਗੱਲ ਮੈਂ।
ਲੋ ਜੀ ਪੂਰੀ ਲੱਗਾ ਲੱਗਿਆ ਹੋਇਆ ਕੱਖ ਟੋਕਣਾ, ਕੰਮ ਉਹੀ ਹੋ ਗਿਆ, ਰਸਤੇ ਮਾਤੇ ਮੁੜਨਾ ਪਿਆ। ਬੰਟੀ ਕਿਆ ਹੋ ਗਿਆ?
ਹਾਂ ਮੈਂ ਚਲੇ ਗਿਆ ਮੁੰਡੇ ਨੂੰ ਲੈਣ, ਮੁੰਡੇ ਦੇ ਦਰਦ ਹੁੰਦਾ ਤਾਂ ਕੰਨ ਸਕੂਲ 'ਚ ਬਾਈ।
ਹਾਂ ਹਾਂ ਆ ਬੈਟਰੀ ਖੋਲ ਕੇ ਗੱਡੀ 'ਚ ਰੱਖੀ ਨਹੀਂ,
ਇਹ ਪੰਡ ਜੀ ਰਾਹੀਂ ਚੱਲ ਚੱਲੀਏ, ਚੱਲ ਚੱਲੀ। ਜਦ ਮੈਂ ਆਇਆ ਮੈਂ ਗੱਡੀ 'ਚ ਬਹਿ ਗਿਆ, ਯਾਰ ਦੇਖਿਆ ਬੈਟਰੀ ਬਹਿ ਗਈ।
ਬਹਿ ਗਿਆ। ਆ ਬੈਟਰੀ ਰਹਿ ਗਈ ਸੀ, ਚੱਲ ਚਕਾ।
ਮੁੜ ਕੇ ਜਾ ਉੱਥੇ ਜਾ ਗਏ ਜਗਤਪੁਰ ਤੇ ਫੇਰ ਮੁੜ ਕੇ ਆਏ।
ਉਹ ਜਗਤ ਬੋਤੇ ਮੁੜ ਕੇ ਆਏ ਬਾਈ, ਕੰਮ ਉਹੀ ਹੋ ਗਿਆ।
ਭਾਈ ਹਲੇ ਕੋਈ ਪਤਾ ਨਹੀਂ ਕਿਆ ਹੋਣਾ।
ਹਾਂ ਰੱਖ ਲੈ ਰੱਖ ਲੈ ਰੱਖ ਲੈ ਕੋਈ, ਹਾਂ ਹਾਂ ਰੱਖ ਲੈ ਕੋਈ ਪ੍ਰੋਜੈਕਟ ਜਾਂ ਜਾਲੀਆਂ ਜਿਹੀਆਂ ਪਈਆਂ
ਫਾਈਲਾਂ ਰੱਖੀਆਂ ਨਾ ਨਾ ਰੱਖ ਦੇ ਰੱਖ ਦੇ, ਮੈਂ ਰੁਕ ਜਾ ਯਾਰ, ਮੈਨੂੰ ਨਹੀਂ ਪਤਾ ਹੈਗਾ।
ਹੈਗਾ ਕੁਛ,
ਲਿਆਉਂਦਾ ਮੈਂ ਹੈਗਾ ਕਾਹਦੇ ਨਹੀਂ ਯਾਰ, ਨਹੀਂ ਰੱਖੀ ਆ ਰੱਖ ਲੈ ਰੱਖ ਲੈ।
ਆਹੀ ਰੱਖ ਲੈ।
ਜਾਲੀ ਦੇ ਪਰੇ ਨੂੰ ਕਰ ਦੇ, ਜਾਲੀਆਂ ਜਾਲੀ ਨਾ ਖਰਾਬ ਕਰਦੀਆਂ।
ਚੱਲ ਆ ਜਾਣੀ।
ਚੱਲ
ਹੋਰ ਟੋਕਰਾ ਦਿਖਾਤਾ, ਖਾਲੀ ਟੋਕਰਾ ਰਖਾਤਾ, ਕਹਿੰਦਾ ਲੈ ਫੜ ਹੁਣ
ਕੋਈ ਨਹੀਂ ਕੋਈ ਨਹੀਂ ਬਣ ਕੇ ਲੈ ਫੜ।
ਭਾਈ ਆਮਨੇ ਨੂੰ ਦੁੱਬ ਦੇਤੀ।
ਫਾਟੀ ਲੈ ਫੜ।
ਫੇ ਕੋਈ ਗੱਲ ਨਹੀਂ, ਡੁੱਬ ਗਿਆ
ਹਾਂ
ਉਹ ਇੰਨਾ ਵਹਿਮ ਨਹੀਂ ਕਰੀਦਾ ਹੁੰਦਾ।
ਚੱਲ ਚੱਲ ਚੱਲ
ਜਗੇ ਕਿਆ ਹੋ ਗਿਆ ਤੈਨੂੰ ਯਾਰ,
ਇਹ ਜ਼ਿਆਦਾ ਕਰ।
ਚੱਲ ਚੱਲ ਚੱਲ।
ਕਿਸੇ ਚੜੇ ਪਏ ਆਉਣਾ ਮਿਲ ਗਿਆ ਤਾਂ ਭਾਈ, ਕਹਿੰਦੇ ਖਾਲੀ ਟੋਕਰਾ ਲੈ ਕੇ ਚੱਲ ਕੋਈ ਨਹੀਂ। ਲੋ ਜੀ ਹਾਂਜੀ ਬਾਈ ਪਟਿਆਲੇ ਏਰੀਆ ਦਾ ਹਾਲ ਦੱਸ ਬੰਟੀ।
ਪਟਿਆਲੇ ਏਰੀਏ ਵੀਰੇ ਆ ਦੇਖੋ ਬੁਰਾ ਹਾਲ ਆ, ਜੀਰੀ ਦਿਖਾਮਨੇ ਆ।
ਉਹ ਹਲੇ ਕਿੱਥੇ ਪਟਿਆਲੇ ਆ ਕੇ, ਪਤੰਦਰ ਫਤਿਹਗੜ੍ਹ ਸਾਹਿਬ ਆ।
ਫਤਿਹਗੜ੍ਹ ਸਾਹਿਬ ਪਟਿਆਲਾ ਰੋਡ ਆ
ਨਹੀਂ ਸਰਹੰਦ ਦੇ ਹੁਣ ਹੈ ਤਾਂ ਪਟਿਆਲਾ ਰੋਡ ਆ ਜੱਗੇ,
ਤੇ ਰੋਡ ਆ ਹਲੇ ਤੇਤੀ ਕਿਲੋਮੀਟਰ ਪਿਆ।
ਵੀਰੇ,
ਤੂੰ ਐਂ ਦੱਸ ਵੀ ਇਹ ਸਰਹੰਦ ਏਰੀਆ ਦਾ ਕਿਆ ਹਾਲ ਹੈ ਜੱਗੇ?
ਬਾ ਮੰਨ ਲਓ ਉਰੋਂ ਵੀਹ ਕਿਲੋਮੀਟਰ
ਠੀਕ ਆ, ਉਰੇ ਮੀਂਹ ਜ਼ਿਆਦਾ ਪਿਆ ਉਰੇ।
ਬਾਈ।
ਮੀਂਹ
ਵੈਸੇ ਆਹ ਦੇਖੀ ਅਸੀਂ ਗਿਰੀ ਹੋਈ, ਮੈਂ ਤਾਂ ਉਰੀ ਹਵਾ ਆਈ, ਫਿਰ ਇੱਧਰ ਕੋਈ ਨਹੀਂ ਟੱਕ ਕਿਸੇ ਵੀ ਦਿਖਿਆ।
ਡਰ ਲੱਗਦਾ ਬਾਟੀ।
ਆ ਆ ਦਿਖਾ, ਉਹ ਵੀ ਗਿਰੀ ਹੋਈ ਬਾਈ।
ਉਹ ਦੱਸ ਖੋਰਾ ਜਿਹਾ ਹੈਗਾ
ਖੌਰਿਆ ਤਾਂ ਐ ਲੱਗਦਾ ਹਲੇ ਮੌਸਮ ਖੁੱਲਿਆ ਨਹੀਂ, ਪੈ ਸਕਦਾ
ਪੈਸਾ ਤਾਂ ਬਾਕੀ ਭਾਈ ਰੋਡ ਵਧੀਆ ਏ, ਬਾਕੀ ਜਿਹੜੇ ਤਕੜੇ ਜੀਰੀਆਂ ਉਹ ਤਾਂ ਕਰਤੀਆਂ ਟੇਡੀਆਂ ਬੰਟੀ ਉਹਦਾ ਦਿਖਦੇ।
ਵੀਰੇ ਆਹ ਕਿਹੜੇ ਗੁਰਦੁਆਰੇ ਜਾ ਰਹੀ ਹੈ ਦੁਨੀਆ, ਆ ਰਹੀ ਹੈ ਸੰਗਤ।
ਸੰਗਤ ਬਾਈ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੇ ਆ।
ਹਾਂਜੀ ਹਾਂਜੀ, ਸਰੀ ਸ਼੍ਰੀ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਸ਼੍ਰੀ ਜਾਣਾ ਇਹਨਾਂ।
ਹਾਂਜੀ ਲਓ ਜੀ ਬਾਈ ਪਟਿਆਲਾ ਆ ਗਿਆ, ਕਹਿੰਦਾ ਪਟਿਆਲੇ ਆਉਣ ਤੇ ਆਪ ਦਾ ਸਵਾਗਤ ਹੈ।
ਪਾਠੋ ਖੜਾ ਦਾ ਲੋਕ ਕੁਛ।
ਅੰਕਲ ਨੂੰ ਪਟਿਆਲੇ ਆ ਕੇ ਹੀ ਭੁੱਖ ਲੱਗੀ ਮੈਂ ਕਹਿੰਦਾ
ਦੇਖ ਤਾਂ ਸਹੀ ਹੈ
ਹਾਂ, ਤੂੰ ਕਿਸੇ ਉਹ ਤੂੰ ਗੱਡੀ ਕਿਸੇ ਹੋਟਲ ਕੋਲ ਆ ਯਾਰ।
ਹੈ। ਕੁਆੜ ਕੂੜ ਦੇਖੋ ਤਾਂ ਸਹੀ ਪਹਿਲਾਂ, ਸੌਦਾ ਤਾਂ ਕਰਾਓ। ਬੰਟੀ ਬਾਈ ਕਿੱਥੇ ਪਹੁੰਚ ਗਏ ਹੁਣ ਦਾ?
ਵੀਰੇ, ਪਟਿਆਲੇ ਪਹੁੰਚ ਗਏ।
ਪਹੁੰਚ ਗਏ? ਜੇ ਮੋਟਰਸਾਈਕਲ ਪਾਉਣਾ ਹੁੰਦਾ ਲੈ ਅੰਕਲ ਔਖਾ ਹੈ ਬਾਈ,
ਆ ਜਾਂਦੇ ਆ ਗਏ ਯਾਰ, ਆਏ ਨਾ ਕਹਿ ਤੂੰ।
ਹੈਂ,
ਮੋਟਰਸਾਈਕਲ ਔਖਾ ਦੂਰ ਹੈ।
ਪੰਤਾਲੀ ਮਿੰਟ, ਪੰਤਾਲੀ ਮਿੰਟ
ਹਾਏ ਪੰਤਾਲੀ ਮਿੰਟ ਚ ਗੱਡੀ ਦਾ ਦੋ ਘੰਟੇ ਜਾਏਗੀ ਮੋਟਰਸਾਈਕਲ ਹੈ
ਸਫ਼ਰ ਆਈਦਾ ਹੈ ਪੰਤਾਲੀ ਮਿੰਟ।
ਬਾਈ, ਪਤਾ ਨਹੀਂ ਕੋਈ।
ਲੰਬਾ ਸਫ਼ਰ ਆ।
ਹਾਂ
ਪਤਾ ਕੀ ਚੱਕਰ, ਪਤਾ ਕਿਆ ਹੁੰਦਾ ਹੈ, ਜਾਂ ਬੰਦੇ ਦਾ ਪੈਰੀ ਲੱਗਿਆ ਹੋਇਆ ਹੁੰਦਾ ਨਾ, ਉਹਨੂੰ ਕੋਈ ਦੋ ਵੀ ਲੱਗਦਾ।
ਹੂੰ ਬਾਟੀ ਡੇਢ ਘੰਟਾ ਲੱਗ ਗਿਆ ਹੁਣ ਆਪਾਂ ਨੂੰ, ਥੱਕ ਗਏ ਬਾਈ।
ਜਿਹਨਾਂ ਨੂੰ ਪਹਿਲੀ ਵਾਰ ਆਉਣਾ। ਹਾਂ ਹਾਂ, ਪਈ ਪਿੰਡ ਕਿਆ ਚੱਲਦਾ ਵੋਟਾਂ ਦਾ,
ਲੱਤਾਂ ਥੱਕ ਗਈਆਂ ਯਾਰ, ਬਹੁਤ
ਹਾਂ ਹੋਰ ਕਿਆ,
ਵੋਟਾਂ ਦਾ ਕਿਆ
ਸਫਰ ਆ, ਸਭ ਬਹੁਤ ਬਹੁਤ ਸਫਰ ਆ।
ਬੈਠੇ ਵੀ ਥੱਕ ਗਏ। ਬਾਕੀ ਹੁਣ ਬਾਈ ਪਤਾ ਲੱਗੂਗਾ ਹੁਣ ਆਪਾਂ।
ਬਾਈ, ਜੇ ਕਿਤੇ ਮੇਰੇ ਨਾਲ ਸਾਜਰੇ ਤੁਰੇ ਹੁੰਦੇ ਨਾ
ਧਾਨਾ ਬਾਈ ਦੇ ਲਾ ਆਲ ਇੰਡੀਆ ਘੁੰਮ ਜੰਨੇ ਆ।
ਪਰ ਇਹ ਬਾਈ ਘੁੰਮਣਾ ਫਿਰਦਾ ਇਹ
ਕਿਤੇ ਹੁੰਦੇ,
ਇਹਨੂੰ ਕੋਈ ਪਰਵਾਹ ਨਹੀਂ, ਰੋਜ਼ ਦਾ ਕੰਮ।
ਇਹ ਮੁੱਛਾਂ ਤਾਂ ਦੇਖ ਖੜੀਆਂ ਰੱਖਣ ਲੱਗ ਗਿਆ ਹੁਣ।
ਹਾਂ, ਦਬਦਾ ਕਿਤੇ
ਦੇਖੀ ਕਿਹੜਾ ਸਰਪੰਚੀ ਦਾ ਲੈਣੀ ਪੈ ਜਾਵੇ, ਮੁੱਛਾਂ ਖੜੀਆਂ ਰੱਖਣ ਲੱਗ ਗਿਆ।
ਸੋਮਵਾਰ ਆ ਜਾਣ ਤੇ ਕਿਆ ਪਤਾ।
ਤੁਹਾਡਾ ਭਲਾ ਹੋ ਜੇ।
ਬਾਈ। ਸਮੋਸੀਆਂ ਜੀ ਜਾਂਦਾ ਯਾਰ।
ਤਾਂ ਸਮੋਸੇ ਨਹੀਂ ਕਰਤੀ ਇਹਨਾਂ ਨੇ।
ਉਹ ਛੋਲੇ ਛਾਲੇ ਨਹੀਂ ਹੈਗੇ।
ਚਲੋ ਠੀਕ ਹੈ, ਖਾਓ ਖਾਓ।
ਕੋਈ ਨੀ, ਕੋਈ ਚਟਨੀ ਲਿਆ।
ਲਓ ਜੀ ਪਹੁੰਚ ਗਏ ਕੁਆੜ ਮਾਰਕੀਟ। ਹਾਂ ਬੰਟੀ ਕਿਆ ਰੇ ਮਗਰਾੜ ਸਾਰੇ ਹੀ ਪਏ ਐ।
ਜੋ ਕਹਦੇ ਵੀ ਜੋ ਮਰਜ਼ੀ ਲੈ ਲੈ ਯਾਰ।
ਆ ਫਿਰ ਸ਼ੋਆਂ ਵੀ ਲਾਈਆਂ ਵੀ ਉੱਪਰ।
ਹਾਂ ਲੈ
ਉਹ ਇੱਥੇ ਪ੍ਰਕਾਸ਼ਾ ਆਇਆ ਜੇ ਉਹ ਲੈਣ ਕਿਆ ਲੈ ਗਿਆ ਧੋਤੇ ਕੇ।
ਉਰੇ ਆਉਂਦੇ ਨੂੰ ਨਵੀਂ ਵਿਆਹੀ ਮੰਗ ਤਿਆਰ ਕਰ ਜਾਂਦੇ।
ਅੱਛਾ ਟਰੈਕਟਰ ਘੰਟੇ 'ਚ ਤਿਆਰ ਹੈ।
ਆ ਦੇ ਤਰਵੰਜਾ ਦਸ ਖੜਾ ਕਾਲੇ ਢਿੱਡ ਵਾਲਾ।
ਹੈਂ,
ਕੁਆੜ 'ਚ ਕੱਟਿਆ ਵੈਸੇ ਜੱਗੇ।
ਵਧੀਆ ਯਾਰ, ਸੁੱਕ ਪੱਕਾ ਹੈ ਨਾ।
ਬਾਕੀ ਗੱਡੀ 'ਚ ਤਾਂ ਘੁੰਮ ਕੇ ਰਹਾਉਂਦੇ ਬਾਈ, ਗੱਡੀ 'ਚ ਦਿਖਦਾ ਨਹੀਂ ਹੈਗਾ ਹੁਣ। ਲਓ ਜੀ ਬਾਈ ਕਰੋ ਚੈੱਕ ਕੁਆੜ ਮਾਰਕੀਟ ਪਟਿਆਲਾ। ਸਾਡੇ ਬੰਦਿਆਂ ਦੇ ਪਤਾ ਨਹੀਂ ਕਿਆ ਹੋ ਗਿਆ ਪੈਰਾਂ ਨੂੰ, ਕਿਆ ਹੋ ਗਿਆ, ਭੱਜ ਲੈ ਭੱਜ ਲੈ ਬਾਈ। ਉਹ ਹੌਲੀ, ਉਹ ਬੰਟੀ ਕਿਆ ਹੋ ਗਿਆ ਤੁਹਾਨੂੰ? ਟਰਬੋ ਲੱਗ ਗਈ, ਹੌਲੀ ਚੱਲੋ। ਹੈਂ ਪੰਡਾ ਤੇ ਟਰਬੋ ਲੱਗੀ ਵੀ ਹੈ।
ਪੰਜ ਸੌ ਜਾ ਲੱਗੀ ਬਿਟਾ ਹਟਦਾ ਹੀ ਨਹੀਂ ਹੈਗੇ ਦੋਵੇਂ, ਦੇਖ ਤਾਂ ਸਹੀ।
ਲੈ ਲੈ ਪਾਰਟੀ ਟਰੈਕਟਰ ਟਰੈਕਟਰ ਬਾਈ, ਟਰੈਕਟਰ ਲੈ ਤਾਂ ਜਾਓ ਰੇ ਤੇ ਜਾਂ ਖੁੱਲਦਾ ਫੇਰ ਬੈਰਿੰਗ ਹਿੱਸਾ ਟਾਇਰ ਪਤਾ ਨਹੀਂ ਕਿਹੜਾ ਕਿਹੜਾ ਕਿਹਦਾ ਨਿਕਲਦਾ ਹੈ।
ਐ ਨਾ ਕਹਿ ਯਾਰ
ਹਾਂ ਹਾਂ ਓਏ ਤਾਂ ਬਹੁਤ ਬੜੇ ਆ, ਇਹਦਾ ਕਮੈਨ ਕਮੂਨ ਦੇ ਆ।
ਆਉਣੇ ਇਹਨਾਂ ਦੇ ਟਰੈਕਟਰ ਨੂੰ ਚਾਹੀਦੇ ਤੇ ਪਾਉਣੇ ਇਹ।
ਮੇਰੇ ਟਰੈਕਟਰ ਨੂੰ ਐਡੇ ਮੈਂ ਕਿਆ ਕਰਨੇ।
ਖੋਲਿਆ ਬਾ ਮਾਰੀ ਜਨੇ। ਆ ਦੇਖ,
ਨਹੀਂ ਓਏ,
ਹਾਂ ਫਾਲਟ ਤਾਂ
ਆ ਦੇਖ,
ਟਾਇਰ ਦੀ ਸ਼ੇਪ ਉਹ
ਹੈਗਾ ਇਹਨਾਂ ਚ। ਅਰੇ ਅਰੇ
ਹਾਲਟ ਹੁੰਦੀ
ਸਾਲੇ ਹਿੱਲੇ ਵੇ ਆ, ਦੇਖ ਲੈ ਸ਼ੇਪ ਇਹਦੀ ਇਹ।
ਹਾਂ
ਕਿਆ
ਫੁੱਲਿਆ ਵਾ ਦੱਸ ਦਿਆ ਕੋਈ ਨਾ ਕਹਿੰਦੇ ਹੂਰੇ ਖਾ ਲਓ ਨਵੇਂ ਟਾਇਰ ਲਾ ਕੇ।
ਉਹ ਭਾਈ ਛੇ ਪਾ
ਪੂਰੇ ਪੈਸਾ ਦੇ। ਬੰਟੀ ਆਪਾਂ ਨੇ ਕਿਹੜੀ ਦੁਕਾਨ 'ਤੇ ਜਾਣਾ ਬਾਈ?
ਉਹ ਵੀ ਸਹੀ ਕਿਤੇ ਲਓ ਵੀ ਫਿਰੀ ਜਾਂਦਾ ਲੱਤਾਂ
ਬਾਈ ਇੱਕ ਸੌ ਅਠਾਹਠ ਨੰਬਰ ਕਹਿੰਦਾ ਪੰਡਤ, ਬਾਕੀ ਨੂੰ ਪਤਾ।
ਪੰਡ ਨੇ ਕਿਆ ਦੇਖਿਆ ਉੱਥੇ?
ਠਾਠ ਛੱਡਿਆ ਆ ਉਹ ਟਰੈਕਟਰ।
ਉਹ ਟਰੈਕਟਰ ਦਾ ਖੜੇ ਆ, ਜਿਹੜਾ ਕੰਮ ਕਰਨਾ ਉਹ ਕਰੀਏ ਪਹਿਲਾਂ।
ਇੱਕ ਸੌ ਅਠਾਹਠ ਦੇਖੋ ਕਿੱਥੇ ਉਹਦੇ ਬਾਰੇ ਸਾਰਾ ਕੁਝ ਹੈ, ਨਵਾਂ ਸਮਾਨ ਮਿਲਦਾ, ਮੰਨਦੇ ਨਹੀਂ ਹੈਗਾ।
ਹੂੰ ਬੱਲਾ ਬੱਲਾ ਟਰੈਕਟਰ ਕਿਹੜੇ ਹਿਸਾਬ ਨਾਲ ਖੜੇ ਬਾਈ ਇੱਧਰ।
ਉਹ ਅਮਨੇ ਇੱਧਰ ਨੂੰ ਆ ਜਾ ਯਾਰ।
ਹਾਂ
ਕਿੰਨੀ ਇਹ ਸੌ ਉਨਾਹਠ ਆ,
ਇੱਥੋਂ ਯਾਰ ਇੱਧਰ ਆ ਯਾਰ, ਉਹ ਮੋੜ ਪੈ ਜੀ ਮਾਰੀ ਜਾਂਦਾ ਉਹਨੇ ਮਾਈ
ਓਏ
ਇੱਕ ਸੌ ਉਨਾਹਠ ਆ।
ਆਹ ਦਰਖਤਾਂ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ
ਆ ਮੀਟਰ ਕਿਤੇ ਮਿਲੂਗਾ ਜੀ?
ਆ ਮੀਟਰ ਕਿਤੇ ਮਿਲੂਗਾ ਭਾਜੀ ਆਹ?
ਟਰੈਕਟਰ ਦਾ ਜੀ। ਹਾਂਜੀ
ਮਹਿੰਦਰਾ ਪੰਜ ਸੌ ਪਚਾਸੀ।
ਠੀਕ ਆ। ਉਹ ਜਨਰੇਟਰ ਵੀ ਪਕਾਊ ਹੈ। ਓ ਬਾਈ ਓ ਗੇਲੇ
ਮੈਂ ਚੋਦੇ ਸਲਾਈ ਹੋ ਗਏ ਫੱਟ ਦੀ।
ਪੰਡਲ ਨੂੰ ਚੱਕ ਕੇ ਲੈ ਕੇ ਜਾਣਾ ਪੈਣਾ ਇਹਦੇ ਜਿਹੜੇ ਹਿਸਾਬ ਨਾਲ ਗਰਮੀ 'ਚ।
ਪੁੱਛਦਾ ਲਓ, ਕੋਈ ਡਰ ਤਾਂ ਨਹੀਂ ਪੁੱਛਣ ਦਾ ਹੈਗਾ।
ਉਹ ਆ ਤਾਂ ਠੀਕ ਆ ਜੱਗੇ, ਆ ਜਾ।
ਫੇਰ
ਇਹਦਾ ਨਵਾਂ ਆਇਆ ਅੰਕਲ। ਹੂੰ ਉਹ ਤੁਰ ਪਏ ਤੁਰ ਪਏ। ਬੰਟੀ ਕੀ ਹੋ ਗਿਆ?
ਮਹਾ ਦੇਖੀ ਤਾਂ ਉੱਥੇ ਜਿਹੜਾ ਕੋ ਮਰ ਜੇ ਗਿਆ ਉਹ ਤਾਂ ਉਤਰ ਕੇ ਆਉ ਸਮਾਨ ਲੈ ਕੇ।
ਤੂੰ ਆਇਆ ਤਾਂ ਜੀ।
ਇਹ ਬਾਈ ਆਨਲਾਈਨ ਰੀਲਾਂ ਦੇਖਦਾ ਬੰਟੀ, ਪੰਡਤ ਜੀ ਆਨਲਾਈਨ ਰੀਲਾਂ ਦੇਖਦੇ ਆ ਇੰਸਟਾਗ੍ਰਾਮ ਪਰ।
ਅੱਛਾ,
ਉਹਨੇ ਕਹਿ ਨਹੀਂ ਦਿੱਤਾ, ਕਹਿੰਦਾ ਨਵਾਂ ਸਮਾਨ ਲੈਣਾ, ਤੈਨੂੰ ਸਾਰਾ ਕੁਝ ਦੱਸ
ਲੈ ਬੰਟੀ, ਐਚ ਐਮ ਟੀ ਆ ਕਿਹੜਾ ਮਾਡਲ ਆ? ਪੈਂਤੀ ਬਾਈ। ਹਾਂ ਵੀਰੇ ਗੇਲੇ ਗੇਲਾ ਹੈਗਾ ਬੰਟੀ, ਗੇਲਾ ਹੈਗਾ,
ਸਾਰਾ ਹੀ ਆ ਉਰੇ।
ਗੇਲਾ ਹੈਗਾ ਬੰਟੀ। ਆ ਕਿਹੜਾ ਸੁਪਰ ਸੀਡਰ ਹੈ? ਪੈਂਟ ਬਾਈ ਨੂੰ ਪਾਉਂਗਾ ਇਹ। ਵਾਹ ਜੀ ਵਾਹ, ਕੁਛ ਨਹੀਂ ਪਤਾ ਲੱਗਦਾ ਬਾਈ ਕਿਹੜਾ ਟਰੈਕਟਰ ਕਿਆ ਉਰੇ। ਬਾਈ ਜੇ ਉਰੇ ਆਪਾਂ ਚੱਲਦਾ ਟਰੈਕਟਰ ਕਰਨਾ ਹੋਵੇ ਲੱਖ ਚ ਹੋ ਜੂ? ਹੋ ਜੂ ਵੀ ਹੱਡ ਗੋਡੇ ਸਾਰੇ ਲੈ ਕੇ ਜੋੜ ਕੇ ਲੱਖ ਚੱਲਦਾ ਕਰਕੇ ਦੇ ਦੂਗੀ ਜਗੇ। ਹਾਂ
ਆ ਨਾਥ ਨੂੰ ਮਾੜਾ ਦੇ ਤਾਂ ਰੀਜਨਲ ਲੱਗੇ, ਜਿਹੜਾ ਹਿੱਸਾ ਹੋਰ ਦਾ ਸਾਰਾ ਰੀਜਨਲ ਟਰੈਕਟਰ ਆ।
ਰੀਜਨਲ ਦਾ
ਉਹ ਤੁਸੀਂ ਪੁੱਛ ਵੀ ਲਓ ਫੇਰ ਇੱਧਰ ਕਿੱਧਰ ਆ ਗਏ, ਪੁੱਛੋ ਯਾਰ ਫੇਰ ਗਲਤ ਫੇਰ ਬੰਟੀ ਕੇ ਇੰਨਾ ਨਹੀਂ ਤੋਰਾ ਫੇਰ ਹੈਗਾ ਬਾਈ ਮੇਰਾ। ਬੰਟੀ ਆ ਟਰੈਕਟਰ ਟਾਇਰ ਕਿੱਥੇ ਗਏ? ਲੈ ਗਿਆ ਕੋਈ ਰੋਪੜ? ਉਹ ਜੱਗੇ ਅੱਗੇ ਨਹੀਂ ਹੈਗਾ।
ਆਹ ਗੱਡੀ ਮਾਰਕੀਟ ਆ ਗਈ ਯਾਰ।
ਬੰਟੀ ਸਾਰੀ ਆ ਰਿਹਾ ਗੱਡੀ, ਟਰੈਕਟਰ, ਮਸ਼ੀਨ ਜੋ ਮਰਜੀ। ਆ ਦੇਖੋ ਬਾਈ ਨਵਾਂ ਹੀ ਹਿੱਸਾ ਪਿਆ ਬੀਕੀਟੀ ਦੇ ਟਾਇਰ ਫੋਰ ਬਾਈ ਫੋਰ ਦਾ। ਮੈਂ ਕਹਿੰਦਾ ਐਕਸੀਡੈਂਟ ਹੋਣਾ ਬਾਈ, ਨਵਾਂ ਹੀ ਹੈ। ਦੇਖ ਲੈ ਟਾਇਰ, ਦੇਖ ਲੈ ਜਮਾਂ ਹੀ ਨਵੇਂ,
ਹੂੰ,
ਬੜੇ ਟਰੈਕਟਰ ਦਾ ਇਹ।
ਉਹ ਆ ਗਏ।
ਆ ਜਾਂਦੇ ਆ ਜਾਂਦੇ। ਲੋ ਜੀ ਬਾਈ ਆ ਵੇਟ ਬੰਪਰ ਪਏ। ਹਾਂ ਹਾਂ ਵੇਟ ਬੰਪਰ ਬਣੇ ਬਣਾਏ ਆ। ਸਿੰਘ song ਜਗੇ ਜਾਂ ਆਪਾਂ ਸਿੰਘ ਲੱਭੀ ਗਏ। ਲੈ ਚੱਕ ਵੇਟ ਸਿੰਘ
ਚੱਕ ਸਿੰਘ ਜਾਂਦੀ ਯਾਰ।
ਪਝੱਤਰ ਸੌ ਰੁਪਇਆ ਕਹਿੰਦਾ। ਲੈ ਭਾਈ ਜੱਗੇ ਮਿਲਿਆ ਕੁਛ ਐਡੀ ਦੁਕਾਨ ਮਗੇ।
ਹੈਗਾ ਉੱਧਰ ਪਾਏ ਆ।
ਇਹ ਨਵੇਂ ਜਨਰੇਟਰ ਵੀ ਮਿਲਦੇ ਆ।
ਹਾਂ, ਸਭ ਕੁ ਮਿਲਦਾ, ਛੋਟੇ ਬੜੇ, ਉਹਦੇ ਬੜਾ ਉਹਦੇ ਬੜਾ।
ਹੂੰ ਬੱਲੇ ਬੱਲੇ ਕਿੰਨੇ ਐਚ ਪੀ ਦੇ ਇਹ? ਉਹ ਛੇ ਸਿਲੰਡਰ ਜਨਰੇਟਰ ਅੰਕਲ, ਇਹ ਛੇ ਸਿਲੰਡਰ
ਇਹ ਆਪਾਂ ਨੂੰ ਮਿਲਣਾ ਮਹਿੰਦਰ ਵਾਲੀ ਦੁਕਾਨ ਤੇ।
ਲੈ
ਉਹ ਬੈਕ ਸਾਈਡ ਕਿੰਨਾ ਨੰਬਰ ਦੱਸਿਆ ਦੁਕਾਨ?
ਆਲਾ ਬੰਟੀ ਦਾ ਛੋਟਾ ਭਾਈ।
ਬਾਟੀ ਤੇਰਾ ਛੋਟਾ ਭਾਈ ਯਾਰ ਹੈਗਾ ਤਿੰਨ ਸੌ ਪਚਾਨਵੇਂ ਟਰਬੋ ਹੈਗਾ, ਇਹਨੂੰ ਵੀ ਟਰਬੋ ਦੇ ਲੈ ਛੋਟੇ ਮਾਡਲ ਨੂੰ।
ਸਾਲਾ ਇਹਨੂੰ ਵੀ ਟਰ ਹੋਊਗਾ।
ਦੁਕਾਨ ਆ ਬੈਕ ਸਾਈਡ ਪਿੱਛ।
ਬੈਕ ਸਾਈਡ ਹੈਗਾ ਨਾ ਮੇਰੀ।
ਅੰਕਲ ਤੂੰ ਵੀ ਦੇਖ ਲੈ ਜੇ ਕੋਈ ਗੋਡਾ ਗੂਡਾ ਦੁਖਦਾ ਸੈੱਟ ਕਰਾਉਣਾ ਹੈ।
ਕੇਲੇ ਵਿੱਚ ਦੀ ਦੁਕਾਨ ਹੈਗੀ ਓਏ।
ਹੈਂ
ਉਹਨੇ ਪੁੱਛ ਕੇਲੇ ਦੀ ਦੁਕਾਨ ਯਾਰ।
ਬੰਟੀ ਅੰਕਲ ਸਿਖਾ ਦੇਣਾ ਤਾਂ ਯਾਰ।
ਇਹ ਤਾਂ ਬਸ
ਉਹ ਵੀਰੇ ਕੇਲੇ ਦੀ ਦੁਕਾਨ ਪੁੱਛ ਯਾਰ।
ਹਾਂ ਗੇਲਾ ਦਾ ਕਹਿੰਦੇ ਖੋ ਗਿਆ ਮੇਲੇ 'ਚ।
ਉਹ amana ਨੂੰ ਆਇਆ ਜਾਂ ਇੰਜਣ ਦਵਾ
ਟਰੈਕਟਰ ਹੌਲੀ ਹੌਲੀ ਹੈ। ਓਏ ਉਹ ਇੰਜਣ ਬੰਟੀ ਇਹਦਾ ਬਾਈ ਆ ਦੇਖੋ ਇੰਜਣ ਵੀ ਇੱਕ ਤੇ ਇੱਕ ਟਰੈਕਟਰ ਦਾ ਪਿਆ। ਪਟਿਆਲੇ ਹਰੇਕ ਚੀਜ਼ ਮਿਲ ਜਾਂਦੀ ਹੈ।
ਜੋ ਮਰਜ਼ੀ ਲੈ ਲੈ ਵੀਰੇ, ਜੋ ਮਰਜ਼ੀ ਲੈ ਲੈ।
ਲੈ ਮੈਂ ਹਾਂ
ਟਰੈਕਟਰ ਬਾਹਰਲੀ ਤਕਨੀਕ ਜੈਕਾਂ ਵਾਲੀ ਲਿਫਟ।
ਵਾਹ ਜੀ ਵਾਹ। ਓਏ ਖਬਰੇ ਕਾਦਾ ਹੋਣਾ ਬੱਲਾ ਬੱਲਾ। ਆ ਮਹਿੰਦਰਾ ਦੇ ਇੰਜਣ ਕਿੰਨੇ ਪਏ ਬੰਟੀ ਯਾਰ।
ਨਾ ਪਰਾ ਕਰਦੇ ਹੋ ਵੀ ਦੇਖੇਗਾ ਫਿਰ ਉਹਦਾ।
ਲੈ ਬਾਈ ਦੇਖੋ ਕੁਆੜ ਮਾਰਕੀਟ ਪਟਿਆਲਾ। ਸਾਈਡ ਹੋ ਜਾ ਜੱਗੇ, ਉਰੇ ਪਤਾ ਨਹੀਂ ਕਿਹੜਾ ਗੇਅਰ ਪੈ ਜਾਣਾ ਪੁੱਲ ਭੁਲੇਖੇ। ਬਾਈ ਸਾਈਡ ਹੋ ਜਾ।
ਸੱਠ ਕਿਤੇ ਨਾ ਇਹਦਾ ਸੱਤ ਹੀ ਆ।
ਜੱਗੇ ਟਰੈਕਟਰ ਤਾਂ ਆਏ ਪਏ ਜਗ੍ਹਾ ਸੜਕ 'ਤੇ ਰੋੜੇ ਪਏ ਹੁੰਦੇ ਉਰੇ।
ਇੱਧਰ ਚੱਲ ਯਾਰ, ਮਾੜਾ ਜਿਹਾ ਪੁੱਛ।
ਬੰਟੀ ਜੇ ਗੋਲੀ ਨਾ ਖਾਧੀ ਹੁੰਦੀ ਮੈਂ ਕਹਿੰਦਾ ਤੁਰੇ ਤਾਂ ਹੁਣ ਉਰੇ। ਹੋ
ਆ ਵੀ ਹੈਗੀ ਮਹਿੰਦਰਾ ਦੀ ਇੱਥੇ।
ਹਾਂ ਏਜੰਸੀ ਹੈ
ਆਇਆ ਵੀ ਮੇਰੇ ਪਾਸ ਨਾ ਵੀ ਮਿਲ ਜਾਣਗੇ।
ਲੋ ਬਾਈ। ਬੰਟੀ ਥੱਲੇ ਰੋੜੇ ਆ ਬਾਈ।
ਮੈਂ ਇੱਥੇ ਜਾਈ ਆ ਭਾਈ ਉਹ।
ਉਹ ਦੇਖ ਕੇ ਟਰੈਕਟਰ ਅਸੈਸਰੀ, ਉਹ ਦੇਖ ਸਾਹਮਣੇ ਟਰੈਕਟਰ ਦਾ ਸਮਾਨ ਮਿਲਦਾ। ਉਹ ਟਰੈਕਟਰ ਬਣੇ ਪਿਆ। ਉਹ ਆ ਦੇਖ ਲਿਖਿਆ ਪਿਆ ਇੱਧਰ ਯਾਰ। ਉਹ ਦੇ ਬੰਟੀ ਉਹ ਉੱਪਰ ਲਿਖਿਆ ਪਿਆ ਏ, ਦੁਕਾਨ ਪੜੋ, ਉੱਪਰ ਲਿਖਿਆ ਨਹੀਂ ਪਿਆ ਟਰੈਕਟਰ ਦਾ ਸਮਾਨ ਮਿਲਦਾ ਹੈ। ਲਓ ਜੀ ਬਾਈ ਬਹੁਤ ਘੁੰਮਿਆ, ਮੀਟਰ ਨੇ ਬੱਸ ਕਰਾਤੀ। ਤਾਂ ਹੁਣ ਇੱਕ ਹੋਰ ਮਾਰਕੀਟ ਮਾ ਆਏ ਆ। ਘੁੰਮ ਘੁੰਮ ਕੇ ਥੱਕ ਗਏ ਬਾਈ, ਇੰਨੀ ਕੁ ਗਰਮੀ ਆ ਪੁੱਛੋ ਨਾ, ਵੀ ਬੱਸ ਹੋ ਗਈ। ਹਾਂਜੀ ਬੱਸ ਹੋ ਗਈ, ਮਿਲਿਆ ਨਹੀਂ ਹੈ।
ਸਾੜ ਤੂੰ ਮਾੜਾ ਤੂੰ ਕਰ ਲਵਾਂ ਮਾੜਾ ਜਿਹਾ।
ਬੰਟੀ ਗੱਲ ਸੁਣ, ਮਿਲ ਜਾਣਾ ਸਮਾਨ ਉਰੇ?
ਆ ਗਿਆ ਮੈਂ। ਸਮਾਨ ਤਾਂ ਮਿਲੂਗਾ, ਬਸ ਖੱਜਲ ਖੁਆਰ ਹੈਗਾ।
ਘੁੰਮਣਾ ਫੇਰ ਘੁੰਮ।
ਹੂੰ।
ਹਾਂਜੀ ਬਈ ਅੰਕਲ ਜੀ ਮਿਲ ਗਿਆ ਪੁਰਜਾ?
ਹਾਂ ਜੀ, ਮਿਲ ਗਿਆ ਜੀ, ਮਿਲ ਗਿਆ।
ਕਿੱਥੇ ਦੇ ਮਿਲਿਆ ਜੀ?
ਇਹ ਬਾਈ ਜੀ ਦਿੱਲੀ ਵਾਲੇ ਦੀ ਦੁਕਾਨ ਹੈ ਪਟਿਆਲੇ। ਕਿੰਨਾ ਨੰਬਰ ਹੈ ਵੀਰ ਜੀ?
ਐਡਰੈਸ ਲਿਖਾ ਵਾ ਇੱਕ ਸੌ ਬਿਆਸੀ।
ਇੱਕ ਸੌ ਬਿਆਸੀ ਨੰਬਰ।
ਕੋਈ ਵੀ ਸਮਾਨ।
ਓਰੀਜਨਲ ਸਮਾਨ, ਦਿੱਲੀ ਦਿੱਲੀ ਟਰੈਕਟਰ ਓਰੀਜਨਲ ਵੀ ਤੇ ਟਰੈਕਟਰ ਦਾ ਖਰਚਾ।
ਅੱਛਾ ਜੈ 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 ਮਿਲ ਗਿਆ, ਜੈ ਜੈ ਮਿਲ ਗਿਆ,
ਹਾਂਜੀ, ਬਹੁਤ ਜਾਇਜ਼ ਬਾਈ ਵਿਚਾਰੇ, ਬਹੁਤ ਸਰਦਾਰ ਉਹ ਆ।
ਵਾਹ ਠੀਕ ਹੈ। ਹਾਂ ਬੰਟੀ ਖੁਸ਼ ਆ ਹੁਣ?
ਹਾਂ, ਖੁਸ਼ ਆ।
ਹੁਣ ਤੇਰਾ ਮੀਟਰ ਚੱਲਦਾ ਹੋ ਜਾਊਗਾ ਹੈ, ਮੀਟਰ ਬਗੈਰ ਔਖਾ ਤਾਂ।
ਬਾਈਆਂ ਕੋ ਨਵਾਂ ਸਮਾਨ ਵੀ ਜਾਇਜ਼ ਰੇਟ ਤੇ ਆ ਬਹੁਤ।
ਜੱਗੇ ਕਿਆ ਚੀਜ਼ ਹੈ?
ਮੀਟਰ ਬਣ ਗਿਆ ਜੀ, ਹਿੱਲਾ ਬਣਾ ਰੀਜਨਲ ਹੈ।
ਹੋ ਗਈ ਕਿਰਪਾ।
ਹਾਂ, ਰੀਜਨਲ।
ਘੁੰਮੇ ਬਹੁਤ ਹੈ।
ਬਾਈ ਨੂੰ ਸਮਾਨ ਪੁੱਛ ਲੈ ਕਿਆ ਕਿਆ ਮਿਲਦਾ।
ਸਮਾਨ ਤਾਂ ਦਿਖਦਾ ਹੀ ਸਾਰਾ ਕੁਛ।
ਹਾਂਜੀ, ਆ ਲਓ ਵੀਰ ਜੀ, ਸਮਾਨ ਤਾਂ ਦਿਖਦੇ ਦੁਕਾਨ ਦਾ।
ਸਾਰਾ ਕੁਝ ਮਿਲਦਾ ਅੰਕਲ ਜੀ?
ਮਾਂ ਕਾ ਪੂਰਾ ਸਮਾਨ ਸਹੀ ਓਰੀਜਨਲ ਮਿਲੇਗਾ ਸਾਰਾ।
ਅਰੇ ਜੈ ਬਾਈਆਂ ਨੇ ਚਲਾ ਕੇ ਨਹੀਂ ਚਲਾ ਕੇ ਦਿਖਾਤਾ ਵੀ ਹੁਣ ਦੇਖ ਲਓ, ਕੱਲ ਨੂੰ ਨਾ ਕਿਹੋ।
ਬਸ ਸਾਰਾ ਕੁਝ ਓਰੀਜਨਲ ਮਿਲੂਗਾ ਬਾਈ।
ਇਹ ਵੀ ਗੱਲ ਸਭ ਨਾਲ ਵੱਡੀ।
ਤਸੱਲੀ ਕਰਾਤੀ।
ਹਾਂਜੀ, ਤਸੱਲੀ ਕਰਾਤੀ ਗਾਹਾਂ
ਦਿੰਦੇ ਹੀ ਨਹੀਂ ਅਸੀਂ।
ਨਾ ਨਾ ਠੀਕ ਆ ਜੀ, ਜ਼ਰੂਰ।
ਗਾਹਾਂ ਅਗਲੇ ਦੇ ਕਰਮ ਆ ਜੀ, ਉਹ ਅਗਲੇ ਦੇ ਕਰਮ।
ਸਾਡੇ ਵੀ ਹੁਣ ਦੇਖੋ ਕੰਪਨੀ ਤੋਂ ਆਂਦਾ ਸਾਨੂੰ ਸਾਡਾ ਕੀ ਕਰਾਂਗੇ।
ਤੁਹਾਨੂੰ ਚਲਾ ਕੇ ਦੇ ਤੇ ਬਾਕੀ ਸਾਡੀ ਕਿਸਮਤ ਹੈ। ਇਹ ਠੀਕ ਹੈ ਜੀ।
ਹਾਂ ਜੱਗੇ, ਮਾਰੂ ਛਾਲਾਂ ਟਰਬੋ ਹੁਣ।
ਜੱਗੇ ਦੀ ਤਾਂ ਤਸੱਲੀ ਹੋ ਗਈ ਨਾ।
ਜੈਨੂਅਨ ਹੈ ਕੰਪਨੀ ਦਾ।
ਠੀਕ ਹੈ ਜੀ। ਜੈਨਲ ਮੈਨੂੰ ਇਹ ਕਹਿੰਦੇ ਜੀ ਕਿੱਥੇ ਬਾਈ ਚੌਵੀ ਸੌ ਰੁਪਈਆ ਹੁੰਦਾ ਬਿਲਕੁਲ ਨਵਾਂ ਦੇਣ, ਉਹਦਾ ਕਿਆ ਪਤਾ ਜੀ ਸਾਡਾ ਚੱਲੇ ਨਾ ਚੱਲੇ ਪੁਰਾਣਾ, ਇਹ ਓਰੀਜਨਲ ਤਾਂ ਹੈ।
ਗੇਲੇ ਆ ਜਾ ਯਾਰ,
ਇਹ ਕੰਪਨੀ ਦੇ ਜੀ
ਹਾਂ, ਕੰਪਨੀ ਦੇ ਆ ਤਾਂ ਸਾਨੂੰ ਕਿਹਾ ਵੀ ਦਿੱਲੀ ਵਾਲੇ ਦੇ ਦਿਖਾਓ,
ਗੇਲੇ ਆ ਜਾ ਯਾਰ।
ਉੱਥੋਂ ਦਿਖਾਉਂਦੇ ਨਵਾਂ ਤਾਂ ਜੀ, ਹੁਣ ਕਿਆ ਪਤਾ ਕਿਆ ਨਿਕਲਣਾ ਹੁਣ।
ਅਸੀਂ ਘੁੰਮ ਘੁੰਮ ਕੇ ਜੀ ਉਹਦਾ ਕਿਆ ਪਤਾ।
ਗੱਲ ਭਾਜੀ ਵੀ ਇਹੀ ਗੱਲ
ਹਾਂਜੀ,
ਸਾਨੂੰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਉੱਥੇ ਜਾਓ ਜੇ ਲੈਣਾ।
ਨਾ ਨਾ ਠੀਕ ਹੈ।
ਘੁੰਮ ਘੁੰਮ ਕੇ ਮਸੀਂ ਆਏ, ਹੁਣ ਨਵੇਂ ਸਿਰੇ ਪਤਾ ਲੱਗ ਗਿਆ ਜਿਹੜਾ ਹੈ ਸਮਾਨ ਜਦੇ।
ਹੋਰ ਦੇ ਦੇ ਉਹ ਅੰਕਲ। ਅੱਛਾ, ਬੰਪਰ ਤਾਂ ਨਹੀਂ ਮਿਲਣਾ ਤੁਹਾਡੇ ਕੋਲ?
ਪਿਛਲੇ ਪਾਸੇ ਜਵਾਰ ਟੂ ਇੱਕ ਸੌ
ਸਾਰਾ ਹੋ ਗਿਆ ਨਾ, ਉਹ ਦੇ ਦੇ ਹੁਣ।
ਅੱਛਾ ਜੀ,
ਜੋਹਾਰ ਵਾਲੇ ਦੇ
ਉਹ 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 ਕਣੇ ਅੰਦਰ ਦੇ ਦੇ ਆਪੇ ਕਹੀ ਜਾ।
ਆਹ ਪੁਰਜਾ ਲਿਆ, ਕਿੰਨਾ ਕੁ ਔਖਾ ਮਿਲਿਆ?
ਹਾਂਜੀ, ਆ ਪੁਰਜਾ ਲੱਤਾ ਬਾਈ ਜੀ।
ਮਿਲ ਗਿਆ ਘੁੰਮ ਕੇ।
ਵੀਰੇ ਘੁੰਮਿਆ ਸਵੇਰ ਦੇ
ਘੁੰਮਣਾ ਜ਼ਿਆਦਾ ਪਿਆ, ਪੈਸੇ ਘੱਟ
ਹਾਂ
ਘੁੰਮਦੇ।
ਲਾਏ ਆ, ਘੁੰਮਣਾ ਜ਼ਿਆਦਾ ਪਿਆ, ਪਰ ਬਾਈ ਮੰਨ ਗਏ ਵਿਚਾਰੇ ਨੇ, ਜਿੰਨੇ ਕੁ ਦੇ ਤੇ ਉਹਨੇ ਕੇ ਰੱਖ ਲਏ। ਹੋਰ ਦੱਸੋ। ਹਾਂ,
ਆ
ਬੰਦੇ ਵਧੀਆ ਲੱਗੇ
ਬੰਦੇ ਵਧੀਆ ਲੱਗੇ। ਜੌਂਡੀਅਰ ਦਾ ਪਿਆ ਜੀ ਆ ਨਵਾਂ ਜਿਹੜਾ ਆਪਣੇ ਜੌਂਡੀਅਰ ਨੂੰ ਚੱਲਦਾ ਜੀ।
ਹਾਂ, ਆ ਬੰਟੀ ਆਪਣਾ ਵੀ ਚੱਕੋ ਭਾਈ, ਉਹ ਘੁੱਗੂ ਬਰਾਣਾ।
ਚਲੋ
ਚਲੋ ਲਾਈਟਾਂ ਵੀ ਦੇਖ ਲਾ ਜਾ।
ਪਾ ਦੇਣੀ।
ਲਓ ਜੀ ਬਾਈ ਬੰਟੀ ਹੋਰ ਸੌਦਾ ਮਾਰ ਲਿਆ।
ਬਾਈ ਜੀ, ਬਹੁਤ ਵਧੀਆ ਸਮਾਨ ਆ ਬਾਈ ਜੀ,
ਸਮਾਨ ਬਾਈ ਬਹੁਤ ਵਧੀਆ।
ਇੱਥੇ ਗਲਤ ਨਹੀਂ ਕਰਦਾ
ਸਿਰਾ ਹੀ।
ਅੰਕਲ ਨੰਬਰ ਦੱਸ ਦਿਓ ਜੀ।
ਹੈ।
ਅੰਕਲ ਜੀ, ਅੰਕਲ ਨੰਬਰ ਬੋਲੋ।
ਉਹ ਖੜ ਜਾ ਬਾਈ, ਅੰਕਲ ਨੰਬਰ
ਆਪਣਾ ਨੰਬਰ, ਟੈਲੀਫੋਨ ਨੰਬਰ, ਦੁਕਾਨ ਨੰਬਰ ਜੀਐਸ ਟਰੈਕਟਰ ਇੱਕ ਸੌ ਬਿਆਸੀ ਨੰਬਰ, ਪਟਿਆਲਾ।
ਹਾਂ ਦੁਕਾਨ ਦਾ। ਠੀਕ ਹੈ ਜੀ, ਪਟਿਆਲੇ। ਲਾਈਟਾਂ ਦਾ
ਸਾਰਿਆਂ ਤੋਂ punjab ਸਭ ਤੋਂ ਘੱਟ ਰੇਟ ਤੇ ਇੱਥੇ ਕੰਮ ਹੁੰਦਾ, ਕਹਿ ਕੇ ਦੇਈਦਾ ਹਰ ਚੀਜ਼
ਰੀਜਨਲ।
ਰੀਜਨਲ ਵੀਰੇ, ਸਮਾਨ ਜੋ ਮਰਜ਼ੀ ਲੈ ਲਾ।
ਦੇਸੀ ਹੈ, ਦੇਸੀ ਓਰੀਜਨਲ ਆ। ਤੁਸੀਂ ਬੋਲੋ ਬੇਟੇ, ਤੁਹਾਡੇ ਬੋਲੇ ਦਾ ਜ਼ਿਆਦਾ ਅਸਰ, ਤੁਸੀਂ ਬੋਲੋ ਬੇਟੇ।
ਲਾਈਟਾਂ ਲੁੱਟ। ਹਾਂਜੀ ਬਾਈ ਕੀ ਹਾਲ ਹੈ?
ਕਿਤੇ ਵੀ ਸਾਰੀ ਮਾਰਕੀਟ ਸਾਢੇ ਤਿੰਨ ਸੌ ਚਾਰ ਸੌ ਦਾ ਮਿਲਦਾ, ਅੰਕਲ ਨੇ ਸਿਰਫ ਇੱਕ ਸੌ ਅੱਸੀ ਦਾ ਲਾਇਆ।
ਹਾਂ ਉਹ ਤੁਹਾਡਾ ਭਲਾ ਹੋ ਜੇ।
ਹਾਂ, ਆ ਜਿਹੜੀ ਦੋ ਢਾਈ ਸੌ ਦੀ ਹਰੇਕ ਜਗ੍ਹਾ ਮਿਲਦੀ ਹੈ, ਸਿਰਫ ਪੰਜਾਹ ਸੱਠ ਰੁਪਏ ਦੀ।
ਪੰਜਾਹ ਰੁਪਏ ਲਾਈ
ਹੋਰ ਦੱਸੋ,
ਪੂਰੀ ਵਧੀਆ ਦੁਕਾਨ ਆ ਜੀ, ਲਾਈਟਾਂ ਹੀ ਲਾਈਟਾਂ।
ਅੰਕਲ ਜੀ, ਆ ਸੌ ਰੁਪਏ ਦਾ ਆਪਾਂ ਤੀਹ ਰੁਪਏ ਦਾ ਦਿੰਦੇ ਹਾਂ।
ਵਾਹ ਜੀ ਵਾਹ।
ਅਸੀਂ ਦੱਸ ਕੇ ਵੀ ਦਿੰਦੇ ਹਾਂ, ਆਹ ਨਕਲੀ ਆ, ਅਸਲੀ ਆ।
ਬਹੁਤ ਫਰਕ ਸਮਾਨ ਦਾ ਹੱਦ ਤੇ।
ਠੀਕ ਅੰਕਲ ਜੀ ਕਾ ਹੋਰ ਦੇ ਦਿਓ ਜੀ
ਤੇ ਹੋਰ ਲੈ ਲਓ ਉੱਥੋਂ।
ਇੱਕ ਆਹ ਆ ਦੇਖੋ ਜੀ,
ਪੰਜ ਸੌ ਪਝੱਤਰ ਦੀ।
ਵੀ ਇੱਕ ਅੰਕਲ ਦਾ ਹੋ ਗਿਆ ਜੀ ਮੋਬਾਈਲ।
ਹੁਣ ਲੱਗਦਾ ਬੰਦੇ ਪਟਿਆਲੇ ਆਏ, ਕੱਲਾ ਕੱਲਾ ਲਫਾਫਾ ਚੱਕੀ ਫਿਰਦਾ ਲੱਗਦਾ ਪਟਿਆਲੇ ਆਏ ਵੇ।
ਲੱਗਦਾ
ਲੈਣ ਕੋਦਾ ਇਹ ਲਾਈਟਾਂ ਲੈ ਲਿਆ।
ਪਰ ਸਾਲਾ ਜਗ੍ਹਾ ਹੋਰ ਹੋ ਗਿਆ ਮਨੇ ਅੱਜ। ਆ ਸਾਲਾ ਨਾ ਡਾਊਨ ਡਾਊਨ ਜਿਹਾ ਹੋ ਗਿਆ ਸਰੀਰ, ਪਤਾ ਨਹੀਂ ਕਿਆ ਹੋਇਆ।
ਮਾਲ ਨੇ ਘੱਟ ਅਸਰ ਕਰਿਆ
ਨਹੀਂ ਜਾਤਾ ਅਸਰ ਸੋਹਣਾ ਹੋ ਗਿਆ ਦਾ ਜੱਦੇ ਸਾਲੇ ਸਮੋਸੇ ਜੇ ਖਾਦੇ ਆ ਨਾ
ਬਾਈ। ਇਹ ਇੱਕ ਦੇਖਿਆ ਮੈਂ ਇੱਥੇ ਬਹਿ ਕੇ ਮਾੜੀ ਰਾਤ ਜੀ ਆ ਗਈ, ਹੁਣ ਸ਼ਾਮ ਆ ਗਈ ਨਹੀਂ ਬਸ ਹੋ ਗਈ ਤੇ ਆਪਣੀ।
ਬੰਦੇ ਠੀਕ ਆ ਨਾ। ਬਸ ਬੁੱਸਾਂ ਦਾ ਕੰਮ ਛੱਡ ਦੇ,
ਪੂਰੇ ਬੰਦੇ ਬੈਠ ਗਏ ਤੇ।
ਹਾਂ ਜੱਗੇ ਹੌਲੀ ਹੁਣ ਆ ਬਾਟੀ ਜਿਹੜਾ ਆਪਾਂ ਸਮਾਨ ਲੈਣਾ ਇਹ ਤੇ ਮਿਲ ਗਿਆ।
ਬਸ ਤਾਂ ਰੋਪੜ ਜਾ ਕੇ ਮਿਲੂਗੀ ਰੋਪੜ। ਵੀਰੇ ਮਿਲ ਗਿਆ।
ਹੂੰ ਹੁਣ ਇੱਕ ਬੰਪਰ ਪੁੱਛਣਾ ਸੀ, ਬਾਕੀ ਸਾਡਾ ਕੰਮ ਓਕੇ।
ਆਪਾਂ ਪੁੱਛੀਏ, ਚੱਲੀਏ ਫਿਰ। ਨਹੀਂ
ਬਟ ਬਾਈ ਆ ਗੇਜ ਲਈ ਹੈ ਪੰਜ ਸੌ ਪਝੱਤਰ ਦੀ ਪੰਜਾਹ ਰੁਪਏ ਦੀ।
ਵਾਹ ਜੀ ਵਾਹ ਬਾਈ, ਜਿਹੜਾ ਪਿਆਰ ਕੇ ਪੁੱਛਣਾ ਏ ਅੰਕਲ, ਇਹ ਲੈਣੀ ਨਹੀਂ ਹੈਗੀ, ਖਾਣੀ ਹੋ ਹੈ।
ਪਟਿਆਲਾ ਭੁਜੀਆ।
ਤੈਨੂੰ ਸੱਚੀ ਗੱਲ ਦੱਸਤੀ। ਹਾਂ ਵਾਟੀ ਹੋਈ ਦੀ।
ਸਹੀ ਗੱਲ ਹੈ।
ਠੰਡਾ ਪਾਣੀ ਪੀਣਾ ਅੰਕਲ ਕਿਤੇ।
ਚਾਹ ਪੀ ਕੇ ਗੱਲ ਬਣਾ
ਅੰਕਲ ਇੰਨਾ ਸਸਤਾ ਟੂਲ ਤਾਂ ਨਹੀਂ ਮਿਲ ਸਕਦਾ।
ਅੰਨੇ।
ਹਾਂ ਹਾਂ ਹੂੰ ਹੂੰ
ਇੱਕ ਦੇਖ ਲਾ, ਕਿੰਨੀਆਂ ਦੁਕਾਨਾਂ ਤੇ ਘੁੰਮੇ ਆਪਾਂ ਸਵੇਰ ਤੋਂ, ਸੌ ਦੁਕਾਨ ਤੇ ਘੁੰਮ ਲਏ, ਪਰ ਕਿਸੇ ਨੇ ਇਹ, ਇੱਕ ਮਿੰਟ ਸੁਣ,
ਬਾਈ ਸਾਨੂੰ ਇੰਨਾ ਕੁ ਪਤਾ ਵੀ ਇੱਕ ਗਲੀ 'ਚ ਚਾਰ ਗੇੜੇ ਮਾਰੇ।
ਬਸ ਕਿਆ ਹੂੰ ਅੰਕਲ ਨੇ ਚਾਹ ਵੀ ਪਿਲਾਈ ਹੈ।
ਕਿਸੇ ਨੇ ਇਹ ਤਾਂ ਨਹੀਂ ਕਿਹਾ ਜੋ ਜੋ ਅੰਕਲ ਨੇ ਇੱਜ਼ਤ ਕਰੀ ਆ, ਕਿਸੇ ਨੇ ਕਰੀ ਹੈ ਸਵੇਰ ਦੀ? ਵੀਰੇ ਉਹ ਬੰਦਾ ਵਧੀਆ, ਦੇਖ ਦੋਵੇਂ ਦੁਕਾਨਾਂ ਵਾਲੇ ਬੰਦੇ ਨਾਲ ਮਿਲੇ।
ਹੂੰ ਮਾਟੀ ਤੂੰ ਐਂ ਦੱਸ, ਤੈਨੂੰ ਲਾਈਟ ਵਧੀਆ ਮਿਲ ਗਈ?
ਸਿਰਾ ਸਿਰਾ ਲੈਟ ਸਾਲੀ ਜੇ ਪਿੰਡ ਤੇ ਵੱਜੇ ਨਾ ਭੈਣੀ ਸੋਹਣੇ ਨਾ ਵੀ ਲਾਈਟ ਵੱਜ ਗਈ।
ਹਾਂ ਹਾਂ ਨਾ ਨਾ ਬੈਕ ਲਾਈਟ ਵੀ ਪਿੱਛੇ ਦਾ ਜ਼ਰੂਰੀ ਹੈ।
ਬਹੁਤ ਲਾਈਟ ਬੈਗ ਹੈ ਨਹੀਂ ਕਿਹਨੂੰ ਟੁੱਟੀ ਹੋਈ ਦੀ ਨਵੇਂ ਮਾਡਲ।
ਨਾਲੇ ਐਲਈਡੀ ਮਿਲ ਗਈ ਨਵੇਂ ਮਾਡਲ ਮਾ ਸਾਢੇ ਚਾਰ ਸੌ ਚਾਲੀ ਦੀ, ਰੇਟ ਠੀਕ ਤਾਂ।
ਵੀਰੇ ਆਪਣੇ ਆਮ ਹੀ ਛੋਟੀ ਜਿਹੀ ਲਾਈਟ ਏ ਜਿਹੜੀ ਕਮਜ਼ੋਰ ਜੀ, ਉਹੀ ਛੇ ਸੌ ਦੀ ਆ
ਹਾਂ ਬਾਈ ਲੋਟ ਆ ਗਈ ਗੇਮ।
ਬਹੁਤ। ਉਹ ਲਿੰਕ ਵੀ ਦੇਖ ਲਓ ਇੱਕ ਇੱਕ ਲਿੰਕ ਲੈ ਲਈ ਅੰਦਰ।
ਹਾਂ ਦੇਖ ਲਓ ਭਾਈ, ਚੱਲੀਏ ਫਿਰ।
ਚੱਲੀਏ ਫਿਰ ਹੁਣ।
ਲਓ ਜੀ ਬਾਈ, ਸਮਾਨ ਲੈ ਕੇ ਆ ਗਏ।
ਬਾਈ ਗੇਲਾ ਰਹਿ ਗਿਆ ਯਾਰ ਉੱਥੇ,
ਹਾਂ ਹਾਂ
ਬਾਈ ਸਾਡਾ ਗੇਲਾ ਰਹਿ ਗਿਆ ਕਹਿੰਦੇ।
ਗੇਲਾ ਮਿਸਤਰੀ।
ਹਾਂ
ਉਰੇ ਨੂੰ ਮੁੜਨਾ ਹੈ।
ਨਾ ਨਾ ਸਿੱਧਾ ਜਾਣਾ,
ਨਾ ਨਾ ਅੱਗੇ ਚੱਲ, ਅੱਗੇ ਸਿੱਧਾ ਚੱਲ।
ਗੇਲਾ ਖੋ ਗਿਆ
ਗੇਲਾ ਹੋ ਗਿਆ ਬਾਬੇ।
ਗੇਲਾ ਰਹਿ ਗਿਆ ਉੱਥੇ।
ਬਾਟੀ, ਮਾਰ ਹਾਕ ਗੇਲੇ ਨੂੰ।
ਵੀਰੇ ਅਸੀਂ ਤਾਂ ਦੇਖ ਸਾਰੇ ਪਟਿਆਲਾ ਮਾਰਕੀਟ 'ਚ ਘੁੰਮ ਲਏ,
ਬਾਟੀ ਹਾਕ ਮਾਰ ਓ ਗੇਲੇ।
ਹਾਂ ਹਾਂ
ਠੀਕ ਆ, ਸਾਰੇ ਗਈ ਜਾਂਦੇ ਆਏ ਆ। ਬਾਈ ਦੋ ਬੰਦੇ ਨੇ ਇੱਜ਼ਤ ਕਰੀ ਹੈ।
ਹਾਂ
ਹਾਂ
ਇੱਕ ਸੌ ਬਿਆਸੀ ਨੰਬਰ ਦੁਕਾਨ ਹੈ ਤੇ ਇੱਕ ਸੌ ਇਕਿਆਸੀ ਯਾਰ ਬਿਆਸੀ, ਠੀਕ ਹੈ।
ਚਾਹ ਫਲਾਈ ਬਾਈ ਕਿਹੜੀ, ਕਹਿੰਦਾ ਲਓ ਕੁਛ ਨਾ ਲਓ।
ਕਹਿੰਦਾ ਚਾਹੇ ਲੋ ਚਾਹੇ ਨਾ ਲੋ, ਪਰ ਇੱਜ਼ਤ ਕਰੀ ਬੰਦੇ ਨੇ।
ਹਾਂ ਤੂੰ ਐ ਦੱਸ, ਗੇਲੇ ਨੂੰ ਹੱਕ ਮਾਰ ਦੇ,
ਓ ਗੇਲੇ ਪੰਡ ਜੀ, ਗੇਲੇ ਨੂੰ ਵਾਗ ਮਾਰੋ
ਗੇਲੇ ਨੂੰ ਹੱਕ ਮਾਰ ਦੋ ਪੰਡੇ ਜੀ।
ਪੰਡ ਜੀ, ਮਾਰਦੇ ਹੁਣ।
ਅੰਕਲ ਭਾਈ, ਅੰਕਲ ਚੋਰੀ ਚੋਰੀ ਸੌਦਾ ਮਾਰ ਲਿਆ ਆ।
ਅੰਕਲ ਚੋਰੀ ਚੋਰੀ ਸੌਦਾ ਮਾਰ ਲਿਆ।
ਉਹ ਬਾਈ ਅੜਦੇ ਆ ਯਾਰ, ਜਾਂ ਤਿੰਨ ਟੂਲ ਲੈਣੇ ਬੰਦਾ ਵੀਹ ਰੁਪਏ ਵੀ ਨਹੀਂ ਘੱਟ ਕਰਦਾ, ਗਲਤ ਗੱਲ ਆ ਯਾਰ।
ਐਂ ਜਾਣਾ ਨਾ ਹੁਣ ਆਪਣੇ ਮੂਹਰੇ ਨੂੰ।
ਆਏ ਜਾਣਾ
ਨਹੀਂ ਜੱਗੇ ਦੱਸ, ਸੌਦਾ ਮਾਰ ਲਿਆ ਤੂੰ ਲਾਸਟ ਮਾ।
ਕੀ ਕਰਨਾ ਇਹਨੂੰ? ਸੌਦਾ ਲਾਸਟ ਵਾਲਾ ਮਾਰ ਲਿਆ ਫਿਰ।
ਠੀਕ ਹੈ, ਚੱਲ ਫਿਰ।
ਵਧੀਆ ਹੋ ਗਿਆ,
ਢਾਈ ਸੌ
ਆ ਗੰਦਾ ਨਾਲ ਇੱਧਰ ਨੂੰ ਚੱਲੀਏ ਹੁਣ।
ਢਾਈ ਸੌ ਡੇਢ ਸੌ ਰੁਪਏ ਕਿਲੋ ਪੈ ਗਈ।
ਆਈ ਜਾਣਾ।
ਲਓ ਜੀ ਬਾਈ, ਸਰਹੰਦ ਲੈਟਰੀ ਮਾਰਕੀਟ ਮਾ ਆ ਗਏ। ਕਿਆ ਲੈਣਾ ਵੀਰੇ?
ਇਹ ਤਾਂ ਹੁਣ ਪੁੱਛਦੇ ਵੀ ਕਿਆ ਲੱਗਣਾ।
ਬਾਂਟੀ ਕਾ ਡੋਰੀ ਲੈਣੀ ਹੈ। ਉਹ ਬਾਂਟੀ ਲੈ ਲਿਆ ਕੁਛ ਕਾਹਦੇ ਵਾਸਤੇ? ਕਹਿੰਦਾ ਡੋਰੀਆਂ ਟੰਗਣੀਆਂ ਗੱਡੀ ਪਰ। ਜੱਗਾ ਕਹਿੰਦਾ ਮੈਂ ਲਾਈਟ ਪੁੱਛਿਆ ਮੈਨੇ।
ਮੇਰੇ ਸ਼ੌਂਕ ਦਾ ਕੋਈ ਮੁੱਲ
ਸ਼ੌਂਕ ਦਾ ਕੋਈ ਮੁੱਲ ਨਹੀਂ ਹੈ। ਟਰੈਕਟਰ ਬਣਾਉਣੇ ਆ।
ਪਹਿਲੇ ਪਰ ਵੀ ਆ ਮੇਰੇ
ਉਹ ਵਾਹ, ਉਹ ਅੰਕਲ ਚੱਕੇ ਕਾਹਦੇ ਵਾਸਤੇ?
ਬਾਈ ਪੰਜ ਸੌ ਪਚਾਨਵੇਂ ਨੂੰ ਲਾਉਣੇ ਜਿਹੜਾ ਬਾਈ ਨੇ ਨਵਾਂ ਲੱਤਾ। ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ।
ਬੰਟੀ ਨੇ ਸਰਪੰਚ ਸਾਹਿਬ ਜੈ ਹੋ। ਲਾਈਟਾਂ ਦੀ ਦੁਕਾਨ ਚ ਖੜ। ਅੰਕਲ ਕਿੰਨੀ ਕੁ ਲਾਈਟ ਉਰੇ?
ਬੈਠ ਬਹੁਤ। ਉਹ ਤੁਸੀਂ ਆਉਂਦੇ ਕਿਆ ਕਰਨਾ, ਸਾਲੇ ਟਰਾਲੇ ਵੀ ਸੁਣਨੇ ਪਾਏ ਆ, ਟਰੈਕਟਰ ਵੀ ਸੁਣਨੇ, ਪੈਸੇ ਛੇ ਹਜ਼ਾਰ ਇਹ ਛੇ ਹੋ
ਆ ਅੰਕਲ ਜੱਗਾ ਕੱਪ ਬਣਾ ਕੇ ਲਿਆ ਰੇ, ਸਾਰੇ ਬਣੇ ਬਣਾਏ ਮਿਲਦੇ ਟਰਾਲਿਆਂ, ਜਿਹੇ ਜਿਹੇ ਮਰਜ਼ੀ ਲਾ ਲੈ ਕਿ ਨਹੀਂ, ਨਾਲੇ ਸਸਤਾ ਮਾਲ ਹੈ।
ਉਹ ਪਤਾ ਕਿੰਨੇ ਲੈਣੇ ਆ?
ਹਾਂ
ਸਾਰਾ ਅਸੀਂ ਬਿਲਗਾ ਤੇ ਪੰਜ ਹਜ਼ਾਰ ਦੇ ਦੋ।
ਇਹ ਸਾਰਾ ਦੋ ਚਾਰ ਸੌ ਰੁਪਏ ਦਾ ਕੰਮ ਹੈ, ਪੰਜ ਸੌ ਰੁਪਏ ਦਾ ਹੋਣਾ ਹੱਦ। ਠੀਕ ਹਾਂ, ਉਹੀ ਤਾਂ ਚੱਕਰ ਹੈ ਨਾ।
ਨਾਲੇ ਇਹਦਾ ਟੌਰ ਦੇਖ। ਉਹ ਬਾਈ ਕਹਿੰਦਾ ਗਿਆਰਾਂ ਸੌ ਦੇ ਆ।
ਅੰਕਲ ਆ ਡੋਰੀ ਤੇ ਲਾਉਣੀ।
ਪਲੇਟ ਇਹ ਕਹਿੰਦੇ ਹੁੰਦੀ ਸਾਡੇ ਕੋਲ।
ਪਲੇਟ ਕਹਿੰਦਾ ਸਾਡੇ ਕੋਲ ਹੁੰਦੀ ਆ।
ਲਓ ਜੀ, ਇੱਕ ਸਮਾਨ ਬਹੁਤ ਆ ਬਾਈ, ਉੱਪਰ ਲਾਈਟਾਂ
ਬਹੁਤ। ਤੁਸੀਂ ਦੁਕਾਨ ਪਰੇ ਕਹੀ ਜੀ ਤੇ ਜਾਂਦੇ ਆ। ਹਾਂ, ਗਿਆਰਾਂ ਸੌ ਦੇ ਕਹਿੰਦੇ, ਹਜ਼ਾਰ ਰੁਪਏ ਦੇ ਦੋ ਦੇ ਦੇਣੇ ਤੇ ਬੜੇ ਬੜੇ ਟੌਰ ਟੌਰ ਟਰਾਲੇ ਦੇ ਕਹਿੰਦਾ।
ਆ ਦੇ ਕਿੰਨੇ ਘੈਂਟ ਲੱਗ ਆ ਟਰੱਕ ਆ ਟਰਾਲੇ ਦਾ ਹੀ ਹੈ। ਹਾਂਜੀ,
ਆ ਆ ਆ ਦੇਖ, ਬਣੀ ਬਣਾਈ।
ਇਹ ਬਾਈ ਸਰਹੰਦ ਪਹੁੰਚ ਗਏ। ਕਹਿੰਦੇ ਡੋਰੀਆਂ ਲੈ ਲਈਆਂ ਲੈ।
ਓਏ, ਟਰਾਲੇ ਦਾ ਕਿੱਥੇ ਹਿੱਲ ਗਿਆ? ਆ ਦੋ ਉਹਦੇ ਟਰਾਲੇ ਦੇ। ਉਹ ਥੋੜੀ ਚਾਰ ਸੌ ਦਾ।
ਆ
ਕਿਹੜੇ ਗਿਆਰਾਂ ਸੌ ਦੇ ਚੰਗੇ ਲੱਗਦੇ ਪਰਾਤਾਂ ਹੀ ਆ।
ਆ ਟਰਾਲੇ ਨੂੰ ਪੈਣੇ ਵਾਲੇ ਲੈ, ਇਹ ਨਹੀਂ ਮੰਨਦਾ ਹੈਗਾ ਬਾਈ।
ਚੱਲ ਆਹੀ ਲੈ ਲੈਣਾ ਕਹਿੰਦਾ ਦੇ ਮਾਟੀ ਪੈਸੇ।
ਉਹ ਬੰਟੀ ਕਿਆ ਹੋ ਗਿਆ ਅੰਕਲ, ਜਾਣਾ ਘਰ ਨੂੰ
ਉਹ ਇੰਨੀਆਂ ਲਾਈਟਾਂ ਯਾਰ ਸਾਲੀਆਂ ਹੱਦ
ਓਏ ਇਹ ਲਾਈਟ ਆ ਗਈ, ਕਈਆਂ ਦਾ ਕਹਿਣਾ
ਅੰਕਲ? ਲੈਟ
ਨਾ ਨਾ, ਬਾਰਾਂ ਹਜ਼ਾਰ ਦੀਆਂ ਲਾਈਟਾਂ ਲੈ ਕੇ ਜੀਰੀ ਲੱਭੀ ਪਈ, ਸਾਲੀ ਰੂਹ ਕਰਦੀ ਆ ਲਾਈਟਾਂ ਨੂੰ।
ਜੀਰੀ ਗਿਰ ਗਈ।
ਮੈਂ ਨਹੀਂ ਭਾਈ ਲੇਟ ਦਿੱਤਾ। ਜੱਗਾ ਕਿੱਥੇ ਗਿਆ?
ਕਿਆ ਫਾਇਦਾ?
ਜੇ ਅੱਜ ਬੋਲਿਆ ਇਹ, ਇਹਨੂੰ ਐ ਕਰ ਦੇਣਾ ਬਸ ਮੈਂ।
ਹਾਂ, ਉਹ ਨਹੀਂ ਲੈ ਬਾਟੀ ਕਿਹੜੀ ਕਹਿੰਦਾ ਪੀਣ ਨੂੰ ਅੱਜ ਅੰਕਲ? ਜੌਂ ਵਾਲੀ।
ਜੌਂ ਵਾਲੀ ਲੈਣੀ ਆ ਤਾਂ ਬਸ।
ਲੈਣੀ ਆ ਕਾਤ ਲੈਣੀ ਆ ਰਾਤ ਨੂੰ ਖੜੀ ਆ ਤਾਂ ਹੁਣ ਮਾਰਦਾ।
ਉਹ ਲੰਨੇ ਆ ਹੁਣ, ਪਹਿਲਾਂ ਨਿਆਣਾ ਸ਼ੌਂਕ ਦਾ ਪੂਰਾ ਕਰ ਲਈਏ।
ਹਾਂ, ਤੇ ਲੇਟਾਂ ਲੈ ਲਿਆ, ਮੈਂ ਜੌਂ ਵਾਲੀ ਵੀ ਦੇਖਦੇ ਬੰਟੀ ਕੇ।
ਜੌਂ ਵਾਲੀ ਲੰਨੇ, ਜੌਂ ਵਾਲੀ ਨੇ ਕਿਆ ਕਰਨਾ, ਦੂਏ ਲਾਉਂਗੇ ਸਾਲੀ ਮੱਕੀ ਵਾਲੀ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ, ਉਹ ਆਰਾਮ ਕਾ।
ਹਾਂ, ਉਹ ਨੀ ਲੈਣੀ ਅੰਕਲ। ਕਿੱਧਰ ਗਿਆ ਉਹ ਬਾਈ ਜੱਗੇ? ਕਿਸੇ ਦੁਕਾਨ ਵਾਲੇ ਨੂੰ ਪੁੱਛ ਕਿੱਥੇ ਜਾਣਾ। ਮਾਰਨਾ ਗੱਡੀ ਥੱਲੇ ਆ ਕੇ। ਅੰਕਲ ਗਰਮ ਕਾਤੇ ਹੁੰਦਾ ਇਹ?
ਤੂੰ ਹੀ ਜਾ ਮਰਨ ਤੇ ਤੇਰੇ ਰਾਤ ਹੋ ਗਈ ਚੱਲ ਚੱਲ
ਉਹ ਖੜ ਜਾ, ਆ ਜਾ ਬਾਈ।
ਆਇਓ ਆਇਓ ਬਈ, ਇਹ ਤਾਂ ਕੰਮ ਭੱਗ ਗਿਆ, ਭੱਗ ਗਿਆ ਕੰਮ ਆ।
ਕੰਮ ਭੱਗ ਗਿਆ। ਉਹ ਕਿਹੜਾ ਸਾਡੇ ਕਿਹੜਾ ਕਿਹੜਾ ਸਾਢੇ ਤਿੰਨ ਸੌ ਦੀ ਦਿੰਦਾ?
ਉੱਧਰ ਗਿਆ ਭੁੱਖੀਆਂ ਮਾਰ ਕੇ ਉਰੇ।
ਕਿਹੜਾ ਮੈਨੂੰ ਵੀ ਦੁਬਾਰੇ ਕਿੱਥੇ ਮਿਲਦੀ ਹੈ?
ਹਾਂ, ਕਿੰਨੇ ਦੀ ਹੈ
ਦੋ ਪੇ ਚਲੋ ਚਾਰ ਸੌ ਰੁਪਏ, ਚਾਰ ਸੌ ਦੀ ਮਿਲਦੀ ਯਾਰ, ਪਿੱਛੇ ਲੰਦਾ ਹੀ ਨਹੀਂ ਹੈਗਾ ਇਹ।
ਉਹ ਗੱਡੀ ਕੋਲ ਨੂੰ ਚਲੋ ਯਾਰ, ਕੀ ਆਏ।
ਉਹ ਬਾਈ ਉਹਦੇ ਪਤਾ ਮੈਂ ਜਾਇਆ ਕਿਸਾਨ ਵਾਲੇ ਪਾ, ਕਿਸਾਨ ਵਾਲਾ, ਕਿਸਾਨ ਵਾਲੇ ਉਹਦਾ ਮੈਂ ਜਾਇਆ ਉਹਨਾਂ ਕੋਲ ਤਾਂ। ਉਹ ਕਿਸਾਨ ਵਾਲੇ ਦੀ ਉੱਥੇ ਮੈਂ ਜਾਇਆ, ਤਾਂ ਮਹਿੰਗੇ ਲਾਉਂਦੇ ਆ। ਤੂੰ ਜਿਹੜਾ ਬਾਈ ਚਾਰ ਸੌ ਨੂੰ ਕਹਿੰਦਾ ਉਹ ਤੇ ਲੈ ਲੈ ਭੈਣ ਚੋ। ਹੁਣ ਤੂੰ ਪੁੱਛ ਕੇ ਤਾਂ ਆਇਆ ਏ, ਕਾਹਨੂੰ ਅੜਦਾ ਏ? ਠੀਕ ਨੀ?
ਮੁਰਗਾ ਮੱਛੀ ਲੋਟ ਆ ਜੀ ਉਹਨਾਂ ਦਾ।
ਹਾਂ, ਪੰਜਾਬੀ ਢਾਬਾ। ਉਹ ਬਾਟੀ ਉਹ ਉਹਨੇ ਆਪੇ ਲੈ ਆਉਣੀ, ਤੁਸੀਂ ਕਾਹਨੂੰ ਮਗਰ ਮਗਰ ਜਾਈ ਜਾਂਦੇ ਭਾਸਰ? ਆਇਓ ਸਾਹਮਣੇ ਨੂੰ। ਹਾਂ, ਲੋ ਜੀ ਬਾਈ, ਸੌਦਾ ਬਣ ਗਿਆ ਬੰਟੀ ਬਾਈ, ਚਾਰ ਸੌ ਨੂੰ ਮਿਲ ਗਈ ਭਾਈ।
ਕਿੰਨੇ ਦੀ ਆਈਆਂ? ਕਿੰਨੀਆਂ?
ਤਿੰਨ ਲਿਆਇਆ ਅੰਕਲ।
ਆ ਜਾ ਛੇਤੀ ਯਾਰ, ਇਹ ਵੀਡੀਓ ਜਦੇ ਲੱਗ
ਚਲੋ ਬੈਠੋ ਬਾਈ,
ਨਹੀਂ, ਇੰਨਾ ਖਰਚਾ ਕਰਿਆ ਸਵੇਰ ਦਾ, ਹੁਣ ਵੀਡੀਓ ਨਹੀਂ ਬਣਾਉਣੀ ਕਾ?
ਬੈਠੋ ਬੈਠੋ। ਉਹ ਆ ਕਿਆ ਹੋ ਗਿਆ? ਚਲੋ ਭਾਈ।
ਬਾਰਾਂ ਹਜ਼ਾਰ ਦੀਆਂ ਅੱਗ ਲਾਈਆਂ ਲੈ ਗਿਆ ਲਾਈਟਾਂ ਆ ਵੀ।